ਤੁਸੀਂ ਦੇਖ ਰਹੇ ਹੋ PTC News, ਮੈਂ ਹਾਂ ਦਲੀਪ ਸਿੰਘ। ਯੁੱਧ ਨਸ਼ਿਆਂ ਵਿਰੁੱਧ ਦਾ ਦਾਅਵਾ ਠੋਕਣ ਵਾਲੀ ਪੰਜਾਬ ਸਰਕਾਰ ਅੱਜ ਚਾਰੇ ਪਾਸਿਓਂ ਘਿਰ ਗਈ ਹੈ। ਘਿਰਨ ਦਾ ਕਾਰਨ ਇਸ ਕਰਕੇ ਵੀ ਬਣਦਾ ਹੈ ਕਿਉਂਕਿ ਅੰਮ੍ਰਿਤਸਰ ਦੇ majitha ਹਲਕੇ ਦੇ ਵਿੱਚ ਇਸ ਸਮੇਂ ਅਣਹੋਣੀ ਹੋ ਗਈ ਹੈ। ਅਣਹੋਣੀ ਦਾ ਭਾਵ ਇਹ ਹੈ ਕਿ ਉੱਥੇ ਜ਼ਹਿਰੀਲੀ ਸ਼ਰਾਬ ਪੀ ਕੇ 17 ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਇਹ ਮੌਤਾਂ ਹੋਰ ਵੀ ਵਧਣਗੀਆਂ, ਇਸ ਦਾ ਵੀ ਖਦਸ਼ਾ ਹੈ। ਤਾਂ ਅੰਮ੍ਰਿਤਸਰ ਦੇ majitha ਹਲਕੇ ਦੇ ਵਿੱਚ ਕਈ ਪਿੰਡਾਂ ਦੇ ਵਿੱਚ, ਜਿਨ੍ਹਾਂ ਪਿੰਡਾਂ ਦੇ ਵਿੱਚ ਕਈ ਨਾਮ ਆਉਂਦੇ ਨੇ, ਜਿਸ ਦੇ ਵਿੱਚ ਹੈ ਕਿ ਮਰੜੀ ਕਲਾਂ, ਭੰਗਾਲੀ ਕਲਾਂ ਤੇ ਥਰੀਏਵਾਲ, ਇਹਨਾਂ ਪਿੰਡਾਂ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ। ਜਦੋਂ ਲੋਕਾਂ ਦੇ ਘਰਾਂ ਤੱਕ ਇਹ ਖਬਰ ਜਾਣ ਲੱਗੀ ਕਿ ਉਹਨਾਂ ਦੇ ਜੀ ਜੋ ਨੇ ਉਹ ਬਿਮਾਰ ਹੋਣ ਲੱਗੇ ਨੇ, ਬਿਮਾਰ ਹੋਣ ਤੋਂ ਬਾਅਦ ਉਹਨਾਂ ਦੀ ਅੱਖਾਂ ਦੀ ਰੋਸ਼ਨੀਆਂ ਜਾਣ ਲੱਗੀਆਂ, ਤਬੀਅਤ ਖਰਾਬ ਹੋਣ ਲੱਗੀ, ਹਸਪਤਾਲ ਲੈ ਕੇ ਜਾਇਆ ਗਿਆ। ਪਹਿਲਾਂ 2 ਮੌਤਾਂ, 4 ਮੌਤਾਂ, 5 ਮੌਤਾਂ, 6 ਮੌਤਾਂ, ਉਸ ਤੋਂ ਬਾਅਦ 9 ਮੌਤਾਂ, ਫਿਰ ਹੌਲੀ ਹੌਲੀ ਪਤਾ ਲੱਗਾ ਕਿ 17 ਲੋਕਾਂ ਦੀ ਮੌਤ ਹੋ ਗਈ ਹੈ। ਹਜੇ ਵੀ ਕਈ ਲੋਕ ਜ਼ਿੰਦਗੀ ਮੌਤ ਦੀ ਜੰਗ ਇਸ ਸਮੇਂ ਲੜ ਰਹੇ ਨੇ। ਇਸ ਸਮੇਂ ਪੂਰੇ ਇਲਾਕੇ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਡੀਐਸਪੀ ਐਸਐਚਓ, ਜੋ ਲੋਕਲ ਡੀਐਸਪੀ ਐਸਐਚਓ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਸਰਕਾਰ ਨੇ ਉਹੀ ਕੰਮ ਕੀਤਾ ਜੋ ਹਰ ਵਾਰ ਕੀਤਾ ਜਾਂਦਾ ਕਿ ਕਾਰਵਾਈ ਹੋ ਰਹੀ ਹੈ, ਲੋਕਾਂ ਦੇ ਨਾਲ ਅਸੀਂ ਖੜੇ ਹਾਂ, ਵਗੈਰਾ ਵਗੈਰਾ। ਪਰ ਇਸ ਸਮੇਂ ਇਸ ਪੂਰੇ ਮਾਮਲੇ ਦੇ ਵਿੱਚ 10 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਬਾਕੀਆਂ ਦੀ ਫੜੋ ਫੜੀ ਜਾਰੀ ਹੈ। ਪਰ ਜੋ ਕਹਾਣੀ ਇਸ ਸਮੇਂ ਨਿਕਲ ਕੇ ਆਈ ਹੈ ਉਹ ਇਹ ਹੈ ਕਿ ਜੋ ਲੋਕਾਂ ਦੇ ਘਰੇ ਸੱਥਰ ਵਿਛੇ ਨੇ, ਜਿਨ੍ਹਾਂ ਘਰਾਂ ਦੇ ਵਿੱਚ ਕਮਾਉਣ ਵਾਲੇ ਚਲੇ ਗਏ, ਹੁਣ ਉਹਨਾਂ ਨੂੰ ਜਵਾਬ ਕੌਣ ਦੇਗਾ? ਸਰਕਾਰਾਂ ਆਉਣਗੀਆਂ, ਮੁੱਖ ਮੰਤਰੀ ਸਾਹਿਬ ਆਏ, ਉਹ ਵੀ ਚਲੇ ਗਏ, ਉਸ ਤੋਂ ਬਾਅਦ ਹੋਰ ਆਗੂ ਪਹੁੰਚਣਗੇ, ਸਾਰਿਆਂ ਨੇ ਆਪੋ ਆਪਣੀ ਗੱਲ ਕਹਿਣੀ ਹੈ, ਹੌਸਲਾ ਦੇਣਾ ਤਾਂ ਫਿਰ ਆਪੋ ਆਪਣੇ ਘਰਾਂ ਨੂੰ ਚਲੇ ਜਾਣਾ ਹੈ। ਪਰ ਜਿਨ੍ਹਾਂ ਘਰਾਂ ਦੇ ਵਿੱਚ ਇਸ ਸਮੇਂ ਦੀਵੇ ਬੁਝ ਗਏ ਨੇ, ਉਹਨਾਂ ਦਾ ਕੀ ਹੋਏਗਾ? ਇਹ ਇੱਕ ਬਹੁਤ ਵੱਡਾ ਸਵਾਲ ਖੜਾ ਹੋ ਚੁੱਕਾ ਹੈ। ਤਾਂ ਇਸ ਸਮੇਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਖਬਰ ਇਹੀ ਹੈ, ਹਾਲਾਂਕਿ ਪੰਜਾਬ ਹਲੇ ਜੰਗ ਦੇ ਜੋ ਸੰਤਾਪ ਸੀ ਉਸ ਤੋਂ ਉੱਭਰਿਆ ਹੀ ਸੀ, ਉਸ ਤੇ ਵੀ ਤਲਵਾਰ ਲਟਕੀ ਹੋਈ ਹੈ, ਪਰ ਜੋ ਇਸ ਸਮੇਂ ਮਾਝੇ ਦੇ ਵਿੱਚ ਟ੍ਰੈਜੇਡੀ ਵਾਪਰੀ ਹੈ, ਉਸ ਨੇ ਪੂਰੇ ਪੰਜਾਬ ਦੇ ਮਨਾਂ ਦੇ ਵਿੱਚ ਇੱਕੋ ਹੀ ਸਵਾਲ ਖੜਾ ਕੀਤਾ ਹੈ ਕਿ ਸਰਕਾਰਾਂ ਹਰ ਵਾਰ ਇੱਕੋ ਹੀ ਗੱਲ ਕਹਿੰਦੀਆਂ ਕਿ ਕਾਰਵਾਈ ਹੋ ਰਹੀ ਹੈ, ਮੁਲਜ਼ਮ ਫੜੇ ਜਾਣਗੇ, ਅਸੀਂ ਅੱਗੇ ਤੋਂ ਇਹ ਘਟਨਾ ਨਹੀਂ ਹੋਣ ਦੇਣੀ, ਪਰ ਇਹ ਘਟਨਾਵਾਂ ਹੋ ਰਹੀਆਂ ਨੇ। ਇਸੇ ਦਾ ਜੋ ਤਾਜ਼ਾ ਜੋ ਮਾਮਲਾ ਸਾਹਮਣੇ ਆਇਆ ਉਹ ਇਸ ਸਮੇਂ ਨਿਕਲ ਕੇ ਆਇਆ majitha ਹਲਕੇ ਦੇ ਵਿੱਚੋਂ, ਜੋ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ। ਤਾਂ ਜੋ ਲੋਕ ਇਸ ਤੋਂ ਪੀੜਤ ਨੇ ਉਹਨਾਂ ਦਾ ਜੋ ਤੁਸੀਂ ਹਾਲ ਦੇਖ ਰਹੇ ਹੋ, ਉਹਨਾਂ ਦੇ ਘਰਾਂ ਵਿੱਚ ਜਿਹੜੇ ਇੱਕੋ ਇੱਕ ਕਮਾਉਣ ਵਾਲੇ ਜੀ ਸੀ ਉਹ ਗਏ, ਸਾਰਿਆਂ ਦੀ ਉਮਰਾਂ। ਤੁਹਾਨੂੰ ਅਹਿਮ ਗੱਲ ਇਹ ਦੱਸ ਦਈਏ ਕਿ ਜਿਹੜੇ ਘਰਾਂ ਦੇ ਵਿੱਚ ਕਮਾਉਣ ਵਾਲੇ ਸੀ, ਮਾੜੇ ਆਰਥਿਕ ਹਾਲਾਤ ਚੋਂ ਆਉਂਦੇ ਸੀ, ਉਹਨਾਂ ਦੀ ਮੌਤਾਂ ਹੋਈਆਂ ਨੇ। ਜਿਹੜੇ ਜ਼ਿਆਦਾਤਰ ਲੋਕਾਂ ਦੀ ਮੌਤ ਹੋਈ ਹੈ ਉਹਨਾਂ ਦੀ ਉਮਰ 30 ਸਾਲ ਤੋਂ 40 ਸਾਲ ਦੇ ਵਿਚਾਲੇ ਦੱਸੀ ਜਾ ਰਹੀ ਹੈ। ਇਸ ਤੋਂ ਉੱਪਰ ਹੀ ਸਾਰੀਆਂ ਇਹਨਾਂ ਦੀ ਉਮਰਾਂ ਨੇ। ਮਤਲਬ ਇਹ ਕਿ ਇਹ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਰੋਟੀ ਕਮਾਉਣ ਵਾਲੇ ਸੀ, ਪਰ ਜ਼ਹਿਰੀਲੀ ਸ਼ਰਾਬ ਦੇ ਭੇਟ ਚੜ ਗਏ ਤੇ ਹੁਣ ਇਹਨਾਂ ਦੀਆਂ ਮੌਤਾਂ ਹੋ ਚੁੱਕੀਆਂ ਨੇ। ਸਭ ਤੋਂ ਖਤਰਨਾਕ ਗੱਲ ਇਹ ਵੀ ਹੈ ਕਿ ਬਹੁਤ ਸਾਰੇ ਲੋਕ ਇਸ ਸਮੇਂ ਜ਼ੇਰੇ ਇਲਾਜ ਵੀ ਨੇ, ਕਿਉਂਕਿ ਇਹ ਜ਼ਹਿਰੀਲੀ ਸ਼ਰਾਬ ਕੁਝ ਇਸ ਤਰ੍ਹਾਂ ਹੀ ਹੁੰਦੀ ਹੈ ਕਿ ਉਹ ਪਹਿਲਾਂ ਤੁਹਾਡੇ ਅੱਖਾਂ ਦੀ ਰੋਸ਼ਨੀ ਤੇ ਅਸਰ ਪਾਉਂਦੀ ਹੈ, ਸਰੀਰ ਦੇ ਬਾਕੀ ਅੰਗਾਂ ਤੇ ਅਸਰ ਪਾਉਂਦੀ ਤੇ ਹੌਲੀ-ਹੌਲੀ ਮੌਤ ਹੋਣ ਲੱਗਦੀ ਹੈ। ਸਭ ਤੋਂ ਮੰਦਭਾਗੀ ਖਬਰ ਇਹ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਵਾਲੇ ਪੰਜਾਬ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚ, ਮਜੀਠੇ ਦੇ ਪਿੰਡਾਂ ਦੇ ਵਿੱਚ, ਕਈ ਪਿੰਡਾਂ ਦੇ ਜਿੱਥੇ ਖਦਸ਼ਾ ਹੈ ਕਿ ਲੋਕਾਂ ਨੇ ਹੋਰ ਸ਼ਰਾਬ ਪੀਤੀ ਹੋਏਗੀ, ਉੱਥੇ ਅਨਾਉਂਸਮੈਂਟ ਕਰਨ ਦੀਆਂ ਵੀ ਖਬਰਾਂ ਆ ਰਹੀਆਂ ਨੇ ਪ੍ਰਸ਼ਾਸਨ ਵੱਲੋਂ ਕਿ ਜੇਕਰ ਕਿਸੇ ਨੇ ਸ਼ਰਾਬ ਪੀਤੀ ਹੈ, ਜੇਕਰ ਉਹਨੂੰ ਲੱਗਦਾ ਕਿ ਤਬੀਅਤ ਖਰਾਬ ਹੈ ਤਾਂ ਪਿੱਛੇ ਨਾ ਰਵੇ, ਅੱਗੇ ਆਵੇ, ਪ੍ਰਸ਼ਾਸਨ ਉਸ ਦਾ ਇਲਾਜ ਕਰਵਾਏਗਾ। ਤੇ ਅਸੀਂ ਪੂਰੇ ਮੁਲਕ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪੰਜਾਬ ਦੀ ਇਹ ਤਸਵੀਰ ਰੱਖ ਰਹੇ ਹਾਂ ਕਿ ਜਿੱਥੇ ਅਨਾਉਂਸਮੈਂਟ ਕਰਾ ਕੇ ਉਹਨਾਂ ਜ਼ਹਿਰੀਲੀ ਸ਼ਰਾਬ ਦੇ ਸ਼ਿਕਾਰ ਲੋਕਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਾਡਾ ਪੰਜਾਬ ਹੈ ਜਿੱਥੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹਨਾਂ ਪਰਿਵਾਰਾਂ ਨੂੰ ਜਦੋਂ ਪਤਾ ਲੱਗਾ ਕਿ ਇਹਨਾਂ ਦੇ ਜੀ ਜ਼ਹਿਰੀਲੀ ਸ਼ਰਾਬ ਦੇ ਚਪੇਟ ਵਿੱਚ ਆ ਗਏ ਨੇ ਜਾਂ ਉਸ ਤੋਂ ਪੀੜਤ ਹੋ ਗਏ ਨੇ, ਉਸ ਤੋਂ ਬਾਅਦ ਮੌਤਾਂ ਦੀ ਖਬਰਾਂ ਆਉਣ ਲੱਗੀਆਂ ਤੇ ਇਹਨਾਂ ਦੇ ਉੱਪਰ ਕੀ ਬੀਤੀ, ਉਹਨਾਂ ਦੀ ਜ਼ੁਬਾਨੀ ਉਹਨਾਂ ਤੋਂ ਹੀ ਸੁਣੋ।
ਕੱਲ੍ਹ ਕਿਤੇ ਸ਼ਰਾਬ ਦਿਨੇ ਪੀਤੀ ਇਹਨੇ ਤੇ ਰਾਤ ਪਤਾ ਨਹੀਂ ਕੀ ਹੋਇਆ ਕੀ ਨਹੀਂ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਆਂਦਾ ਵੀ ਕਾਹਲੀ ਜਿਹੀ ਪੈਂਦੀ ਹੈ।
ਕਿੰਨੀਆਂ ਕੁ ਪਿੰਡ 'ਚ ਮੌਤਾਂ ਹੋ ਚੁੱਕੀਆਂ ਸਰ?
ਮੈਨੂੰ ਪੱਕਾ ਨਹੀਂ ਪਤਾ, ਮੈਂ ਤੇ ਕੰਮ ਭੰਗਾਲੀ ਕਰਾਂ।
ਕਿਹੜਾ ਪਿੰਡ ਕਿਹੜਾ? ਤੇ ਫਿਰ ਵੀ ਤਾਂ ਅੰਦਾਜ਼ਾ ਕਿੰਨੀ ਕੁ?
ਕੰਮ ਕਿੰਨੀਆਂ ਪੰਜ ਛੇ?
ਪਤਾ ਲੱਗਾ ਜੀ ਇਹ ਕਿੱਥੋਂ ਲਈ ਸੀ?
ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਅੱਗੇ ਵੀ ਪੀਂਦੇ ਸੀ ਸ਼ਰਾਬ?
ਹਾਂ, ਪੀ ਲੈਂਦੇ।
ਕੀ ਕੰਮ ਕਰਦੇ ਸੀ?
ਹਾਂਜੀ, ਪੇਂਟਰ ਦਾ ਕੰਮ ਆ, ਬੋਰਡ ਬਾਲ।
ਕੀ ਕੰਮ ਕਰਦੇ? ਲੱਗਦਾ ਕਿੰਨੇ ਜਿਨ੍ਹਾਂ ਨੇ
ਇੱਕੋ ਬੱਚਾ ਜੀ।
ਇਹਨਾਂ ਨੂੰ ਸਜ਼ਾ ਬਹੁਤ ਜ਼ਿਆਦਾ ਚਾਹੀਦੀ ਹੈ, ਜਿੰਨਾ ਕੋ ਪੀ ਪੀ ਕੇ ਤੇ ਸਾਡੇ ਘਰ ਬਰਬਾਦ ਕਰਤਾ। ਬਹੁਤ ਸਾਡਾ ਨੁਕਸਾਨ ਹੋਇਆ, ਸਾਡਾ ਘਰ ਉੱਜੜ ਗਿਆ। ਛੋਟੇ ਛੋਟੇ ਬੱਚੇ ਨੇ ਸਾਡੇ, ਤਿੰਨ ਬੇਟੀਆਂ ਇੱਕ ਬੇਟਾ ਵਾ, ਤੇ ਮੈਂ ਇਹਨੂੰ ਨਹੁੰ ਨੂੰ ਕਿੱਥੇ ਲੈ ਕੇ ਬਹੂੰਗੀ ਏਡੀ ਜਵਾਨ ਨੂੰ। ਮੇਰੇ ਵਾਸਤੇ ਤਾਂ ਅੱਗੇ ਦੇਸ਼ ਉਲਟਿਆ, ਹੁਣ ਦੂਜਾ ਫੇਰ ਉਲਟ ਗਿਆ। ਦੋ ਬੱਚੇ ਮੇਰੇ ਦੋਵੇਂ ਗਏ। ਕੀ ਕਰਨਾ, ਕੀ ਕਰਾਂ ਮੈਂ ਤਾਂ ਬਹੁਤ ਦੁਖੀ ਹੋ ਗਈ। ਅੱਗੇ ਸਾਲ ਨਹੀਂ ਹੋਇਆ ਤੇ ਫੇਰ ਉਹ ਦੂਜਾ ਵੀ ਇਸ ਤਰ੍ਹਾਂ ਹੋ ਗਿਆ। ਬਹੁਤ ਸਾਡੇ ਨਾਲ ਨੁਕਸਾਨ ਹੋਇਆ ਸਾਡਾ, ਅਸੀਂ ਕਾਹਦੇ ਸਿਰ 'ਤੇ ਜੀਵਾਂਗੇ?
ਇਹ ਨੁਕਸਾਨ ਕਦੇ ਨਹੀਂ ਪੂਰਾ ਹੋ ਸਕਦਾ। ਸਰਕਾਰ ਤੋਂ ਕੀ ਮਦਦ ਦੀ ਮੰਗ ਕਰਦੇ ਹੋ?
ਸਰਕਾਰ ਇਹਨਾਂ ਬੱਚਿਆਂ ਦਾ ਸੋਚੇ, ਇਹਦਾ ਸੋਚੇ, ਉਹਦੀ ਪਤਨੀ ਦਾ ਸੋਚੇ, ਜੋ ਕੋਈ ਨੌਕਰੀ ਦਿੱਤੀ ਜਾਣੀ ਚਾਹੀਦੀ ਆ, ਇਹਦਾ ਵੀ ਆਪਣਾ ਤੋਰੀ ਜਾਵੇ ਕੰਮ ਕਾਰ ਤੇ ਆਪਣਾ ਘਰ ਦਾ ਬੱਚੇ ਪਾਲ ਲਵੇ।
ਕੋਈ ਨੌਕਰੀ ਦਿੱਤੀ ਜਾਣੀ ਚਾਹੀਦੀ ਹੈ।
ਭੱਠੇ ਦਾ ਹੀ ਕਰਦੇ ਸੀ ਕੰਮ, ਮਿਹਨਤ ਰਾਤ ਨੂੰ ਲਿਆਉਂਦੇ ਸੀ, ਸਰ ਜਾਂਦਾ ਸੀ, ਸਰ ਜਾਂਦਾ ਸੀ। ਸਾਨੂੰ ਸ਼ਰਾਬ ਲੈ ਕੇ ਬਹਿ ਗਈ ਜਿਹੜੀ ਔਂਤਰਿਆਂ ਨੇ ਪਾਈ, ਇਹਨਾਂ ਦੇ ਵੀ ਘਰ ਉੱਜੜ ਜਾਣ।
ਕੱਲ ਹੋਇਆ ਕੀ ਸੀ?
ਕੱਲ ਇਦਾਂ ਹੀ ਪੀਤੀ ਸ਼ਰਾਬ, ਉਦਾਂ ਹੀ ਲੈਣ ਸੀ, ਉਦਾਂ ਹੀ ਲੈ ਕੇ ਨੀਲਾ ਪੀਲਾ ਹੋ ਗਿਆ।
ਪਤਾ ਕੋਈ ਕਿੰਨੇ ਦੀ ਲਿਆਂਦੀ ਸੀ, ਕਿੱਡਾ ਕੁ ਪੈਕਟ ਹੁੰਦਾ ਸੀ?
ਨਹੀਂ, ਪੈਕਟ ਨਹੀਂ, ਉਹ ਪਿੱਛੋਂ ਹੀ ਪੀ ਕੇ ਆਇਆ ਸੀ, ਉਦੋਂ ਹੀ ਨੀਲਾ ਪੀਲਾ ਹੋ ਗਿਆ ਸੀ, ਚਾਟੀ ਅਚਾਨਕ ਹੀ ਮੌਤ ਹੋ ਗਈ ਉਹਦੀ।
ਉਲਟੀਆਂ ਸ਼ੁਰੂ ਹੋ ਗਈਆਂ।
ਨਾ ਬੰਨ ਵੀ ਨਹੀਂ ਲੱਗਾ, ਨਾ ਕੁਛ ਵੀ ਨਹੀਂ, ਉਦਾਂ ਹੀ ਹੋ ਗਏ, ਉਦਾਂ ਹੀ ਹੋ ਗਏ ਬਸ, ਉਸੇ ਵੇਲੇ ਨੀਲੇ ਪੀਲੇ ਹੋ ਗਏ ਬਸ।
ਕੀ ਮੰਗ ਕਰਦੇ ਹੋ, ਕੀ ਸਜ਼ਾ ਮਿਲਣੀ ਚਾਹੀਦੀ ਹੈ ਇਹਨਾਂ ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਨੂੰ? ਤੁਹਾਡਾ ਘਰ ਤਬਾਹ ਹੋਇਆ ਹੈ, ਛੋਟੇ ਛੋਟੇ ਬੱਚੇ।
ਸਾਡਾ ਘਰ ਉੱਜੜ ਗਿਆ, ਇਹੋ ਜਿਹਿਆਂ ਦਾ ਬੇੜਾ ਗਰਕ ਹੋਣਾ ਚਾਹੀਦਾ ਵਾ, ਬਿਲਕੁਲ ਇਨਸਾਫ ਮਿਲਣਾ ਚਾਹੀਦਾ ਇਹੋ ਜਿਹਿਆਂ ਨੂੰ, ਬਿਲਕੁਲ ਇਹਨੂੰ ਸਜ਼ਾ ਦੇਣੀ ਚਾਹੀਦੀ ਆ, ਜੋ ਵੀ ਮਿਲਦੀ ਸਰਕਾਰ ਨੂੰ ਬਿਲਕੁਲ ਦੇਣੀ ਚਾਹੀਦੀ ਆ।
ਸਰਕਾਰ ਤੋਂ ਕੋਈ ਮਦਦ ਦੀ ਮੰਗ ਕਰੋਗੇ?
ਹਾਂ, ਕਰਦੀ ਆ ਮੈਂ। ਮੇਰੇ ਬੱਚਿਆਂ ਦਾ ਕੁਝ ਸੋਚੋ ਬਸ, ਬਾਕੀ ਮੇਰਾ ਨਹੀਂ ਕੋਈ।
ਸਰਕਾਰ ਦਾ ਕੁਝ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ, ਕੋਈ ਡਿਪਟੀ ਕਮਿਸ਼ਨਰ ਜਾਂ ਐਸਐਸਪੀ?
ਹਾਂ, ਪਹੁੰਚੇ ਸਾਰੇ, ਬਹੁਤ ਮਦਦ ਕਰ।
ਕੋਈ ਭਰੋਸਾ ਦਿੱਤਾ ਉਹਨਾਂ ਨੇ ਕਿ ਤੁਹਾਡੀ ਮਦਦ ਕੀਤੀ ਜਾਊਗੀ?
ਨਹੀਂ, ਹਾਲੇ ਤੱਕ ਤੇ ਕੋਈ ਪਹੁੰਚਿਆ ਨਹੀਂ ਆ, ਪਰ ਕਹਿੰਦੇ ਆ, ਵੇਖੋ ਹੁਣ ਕੀ।
ਤਾਂ ਪੀੜਤ ਪਰਿਵਾਰਾਂ ਦਾ ਤੁਸੀਂ ਹਾਲ ਵੇਖਿਆ, ਪਰ ਇੱਕ ਤਸਵੀਰ ਬਾਰੇ ਤੁਹਾਨੂੰ ਦੱਸਣਾ ਜ਼ਰੂਰੀ ਹੋਏਗਾ। ਉਹ ਤਸਵੀਰ ਹੈ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਹੋਰਾਂ ਦੀ, ਜੋ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਨੇ। ਕਿਉਂਕਿ ਜ਼ਿਲ੍ਹੇ ਦੇ ਸਭ ਤੋਂ ਵੱਡੇ ਅਧਿਕਾਰੀ ਨੇ, ਉਹਨਾਂ ਨੂੰ ਪਤਾ ਲੱਗਾ ਤਾਂ ਲਾਜ਼ਮੀ ਹੈ ਕਿ ਉਹਨਾਂ ਪਿੰਡਾਂ ਦੇ ਵਿੱਚ ਉਹਨਾਂ ਦਾ ਜਾਣਾ ਵੀ ਹੋਇਆ। ਉਹਨਾਂ ਪਿੰਡਾਂ ਦੇ ਵਿੱਚ ਜਿਹੜੀਆਂ ਔਰਤਾਂ ਦੇ ਪਰਿਵਾਰ ਵਾਲੇ ਇਹਨਾਂ ਇਸ ਦੁਨੀਆ ਤੋਂ ਚਲੇ ਗਏ ਇਸ ਜ਼ਹਿਰੀਲੀ ਸ਼ਰਾਬ ਕਾਰਨ, ਉਹਨਾਂ ਨੂੰ ਉਹ ਸੰਤਵਨਾ ਦਿੰਦੇ ਨਜ਼ਰ ਆਏ, ਉਹਨਾਂ ਨੂੰ ਧਰਵਾਸ ਦਿੰਦੇ ਨਜ਼ਰ ਆਏ ਤੇ ਉਹਨਾਂ ਦਾ ਹਾਲ ਚਾਲ ਪੁੱਛਦੇ ਨਜ਼ਰ ਆਏ। ਪਰ ਇੱਥੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਡਿਪਟੀ ਕਮਿਸ਼ਨਰ ਤੋਂ ਲੈ ਕੇ ਐਸਐਸਪੀ ਤੋਂ ਲੈ ਕੇ ਐਸਐਚਓ, ਡੀਐਸਪੀ ਸਾਰਿਆਂ ਨੂੰ ਪਹਿਲਾਂ ਨਹੀਂ ਪਤਾ ਸੀ ਕਿ ਸਾਰੇ ਇਸ ਗੱਲ ਦੀ ਉਡੀਕ ਕਰ ਰਹੇ ਸੀ ਕਿ ਜ਼ਹਿਰੀਲੀ ਸ਼ਰਾਬ ਚਲਾਉਣ ਵਾਲਾ ਜਿਹੜਾ ਮਾਫੀਆ ਹੈ ਉਹ ਪਹਿਲਾਂ ਲੋਕਾਂ ਦੀ ਜਾਨ ਲੈ ਲਵੇ, ਉਸ ਤੋਂ ਬਾਅਦ ਅਸੀਂ ਲੋਕਾਂ ਤੱਕ ਪਹੁੰਚਾਂਗੇ ਮੱਲਮ ਲੈ ਕੇ, ਤਾਂ ਕਿ ਉਹਨਾਂ ਦੇ ਜ਼ਖਮਾਂ ਤੇ ਅਸੀਂ ਮੱਲਮ ਲਗਾ ਸਕੀਏ। ਇਹ ਤਸਵੀਰ ਉਹੀ ਹੈ। ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਉਹਨਾਂ ਔਰਤਾਂ ਦੇ ਹੱਥ ਫੜ ਕੇ ਜ਼ਰੂਰ ਉਹਨਾਂ ਦਾ ਦੁੱਖ ਸਮਝਿਆ, ਉਹਨਾਂ ਦੇ ਨਾਲ ਬੈਠੇ ਰਹੇ ਤੇ ਉਹਨਾਂ ਦਾ ਦੁੱਖ ਦਰਦ ਸੁਣਦੇ ਰਹੇ। ਪਰ ਕੀ ਇਹ ਰੋਕਿਆ ਜਾ ਸਕਦਾ ਸੀ? ਸਾਡਾ ਸਵਾਲ ਇੱਕੋ ਹੀ ਹੈ ਕਿ ਪ੍ਰਸ਼ਾਸਨ ਆਗੂ ਸਾਰੇ ਆਉਂਦੇ ਨੇ, ਇੱਕ ਦੋ ਘੰਟੇ ਬਿਤਾਉਂਦੇ ਨੇ ਪਿੰਡਾਂ ਦੇ ਵਿੱਚ, ਉਸ ਤੋਂ ਬਾਅਦ ਪਿੰਡਾਂ ਵਾਲੇ ਮੁੜ ਕੇ ਉਸੇ ਲੀਹ ਤੇ ਤੁਰ ਪੈਂਦੇ ਨੇ ਤੇ ਮੁੜ ਕੇ ਉਹਨਾਂ ਦੀ ਜ਼ਿੰਦਗੀ ਹਨੇਰੇ ਦੇ ਵਿੱਚ ਚਲੀ ਜਾਂਦੀ ਹੈ। ਇਹ ਤਸਵੀਰ ਹਮੇਸ਼ਾ ਇੱਕ ਹੋਰ ਮਿਸਾਲ ਦੇਵੇਗੀ ਕਿ ਇੱਕ ਹੋਰ ਕਦੇ ਇਸ ਤਰ੍ਹਾਂ ਦੀ ਘਟਨਾ ਵਾਪਰੇਗੀ ਤੇ ਕੋਈ ਹੋਰ ਅਫਸਰ ਆਏਗਾ ਤੇ ਲੋਕਾਂ ਨੂੰ ਇਸ ਤਰ੍ਹਾਂ ਹੀ ਹੱਥ ਫੜ ਕੇ ਉਹਨਾਂ ਦੇ ਮੱਲਮ ਲਗਾਏਗਾ ਤੇ ਉਹ ਵਾਪਸ ਚਲਾ ਜਾਏਗਾ। ਇਸੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੋ ਉੱਥੇ ਪਹੁੰਚੇ ਹੋਏ ਸੀ, ਪਰ ਜਦੋਂ ਮੌਤਾਂ ਦਾ ਅੰਕੜਾ ਲਗਾਤਾਰ ਵਧਦਾ ਗਿਆ ਤਾਂ ਪੂਰੇ ਪੰਜਾਬ ਦੇ ਵਿੱਚ ਸਿਆਸਤ ਵੀ ਗਰਮਾ ਗਈ। ਪੂਰੇ ਪੰਜਾਬ ਦੇ ਜੋ ਆਪੋਜੀਸ਼ਨ ਦੇ ਆਗੂ ਨੇ, aam aadmi party ਤੋਂ ਇਲਾਵਾ ਉਹਨਾਂ ਦੇ ਅਗੇਂਸਟ ਜੋ ਲੜਦੇ ਨੇ ਜਾਂ ਪੋਲਿਟਿਕਸ ਕਰਦੇ ਨੇ, ਉਹ ਸਾਰੇ ਸਾਹਮਣੇ ਆਏ, ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ, ਸਾਬਕਾ ਡਿਪਟੀ ਸੀਐਮ ਪੰਜਾਬ ਵੀ ਸਾਹਮਣੇ ਆਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਨੇ। ਉਹਨਾਂ ਨੇ ਇਸ ਮੁੱਦੇ ਦੇ ਉੱਪਰ ਬੇਹੱਦ ਤਿੱਖੀ ਟਿੱਪਣੀ ਕੀਤੀ ਤੇ ਉਹਨਾਂ ਨੇ ਇੱਕ ਲੰਬਾ ਚੌੜਾ ਲੇਖ ਲਿਖਿਆ ਟਵਿੱਟਰ ਦੇ ਉੱਪਰ ਤੇ ਉਹਨਾਂ ਨੇ ਕਿਹਾ ਕਿ ਇਹ ਸਰਕਾਰ ਇਸ ਸਮੇਂ ਨਾਕਾਮ ਹੈ। ਇਹ ਸਰਕਾਰ ਕਿਵੇਂ ਦੀ ਸਰਕਾਰ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਪਰ ਉਸ ਦੇ ਸੂਬੇ ਦੇ ਵਿੱਚ ਦਰਜਨਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੀ ਜਾਨ ਗਵਾ ਰਹੇ ਨੇ ਔਰ ਸਿਰਫ ਔਰ ਸਿਰਫ ਪ੍ਰਸ਼ਾਸਨ ਦੀ ਅਣਗਹਿਲੀ, ਮਿਲੀ ਭੁਗਤ ਅਤੇ ਬਹੁਤ ਸਾਰੇ ਮਾਫੀਆਵਾਂ ਕਾਰਨ, ਜਿਨ੍ਹਾਂ ਕਰਕੇ ਉਹਨਾਂ ਦੀ ਜਿਹੜੀ ਹਰਕਤਾਂ ਨੇ ਆਮ ਸ਼ਖਸ, ਆਮ ਜੋ ਲੋਕ ਨੇ, ਉਹਨਾਂ ਦੀ ਜ਼ਿੰਦਗੀ ਦੇ ਉੱਪਰ ਅਸਰ ਪਾਉਂਦੀ ਹੈ। ਤਾਂ ਸੁਖਬੀਰ ਸਿੰਘ ਬਾਦਲ ਨੇ ਐਕਸ ਹੈਂਡਲ ਤੇ ਆਪਣੀ ਭੜਾਸ ਕੱਢੀ ਜੋ ਸੀਐਮ ਭਗਵੰਤ ਮਾਨ ਨੇ ਉਹਨਾਂ ਦੀ ਸਰਕਾਰ ਦੇ ਖਿਲਾਫ, ਤੇ ਉਹਨਾਂ ਨੇ ਕਟਹਿਰੇ ਵਿੱਚ ਖੜਾ ਕੀਤਾ ਤੇ ਉਹਨਾਂ ਨੇ ਕਿਹਾ ਕਿ ਇਸ ਸਰਕਾਰ ਨੂੰ ਨੈਤਿਕ ਤੌਰ ਤੇ ਕੋਈ ਅਧਿਕਾਰ ਨਹੀਂ ਹੈ ਕਿ ਉਹ ਪੰਜਾਬ ਦੇ ਵਿੱਚ ਆਪਣਾ ਰਾਜ ਚਲਾਵੇ, ਕਿਉਂਕਿ ਇਹ ਸਰਕਾਰ ਲੋਕਾਂ ਦੇ ਵਿੱਚ ਵਿਸ਼ਵਾਸ ਗੁਆ ਚੁੱਕੀ ਹੈ। ਇਸ ਇਲਜ਼ਾਮ ਲਗਾਉਣਾ ਬਣਦਾ ਵੀ ਹੈ ਕਿਉਂਕਿ ਇਹ ਸਰਕਾਰ ਉਹੀ ਹੈ ਜੋ ਲਗਾਤਾਰ ਤੁਹਾਨੂੰ ਯਾਦ ਹੋਏਗਾ ਕਿ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਮਹੀਨੇ ਦੇ ਅੰਤ ਦੇ ਵਿੱਚ ਆਪਰੇਸ਼ਨ ਕਾਸੋ ਚਲਾਇਆ ਜਾਂਦਾ ਹੈ। ਐਸਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਪੂਰਾ ਆਪਣਾ ਅਮਲਾ ਲੈ ਕੇ ਬਾਜ਼ਾਰਾਂ ਵਿੱਚ ਉਤਰ ਜਾਂਦੇ ਨੇ ਤੇ ਬਸਤੀਆਂ ਪਿੰਡਾਂ ਦੇ ਵਿੱਚ ਉਤਰ ਜਾਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਨਸ਼ੇੜੀਆਂ ਨੂੰ ਫੜਨ ਆਏ ਆ, ਨਸ਼ਾ ਵੇਚਣ ਵਾਲਿਆਂ ਨੂੰ ਫੜਨ ਆਏ ਆ, ਪਰ ਜੋ ਜ਼ਹਿਰੀਲੀ ਸ਼ਰਾਬ ਕਰਕੇ ਲੋਕ ਮਰੇ ਨੇ ਉਹਨਾਂ ਦਾ ਕੀ ਹੋਏਗਾ? ਇਹ ਸਭ ਤੋਂ ਵੱਡਾ ਸਵਾਲ ਹੈ ਕਿ ਕੀ ਅਸੀਂ ਸਿਰਫ ਦਿਖਾਵੇ ਵਾਲਾ ਆਪਰੇਸ਼ਨ ਕਾਸੋ ਚਲਾ ਰਹੇ ਹਾਂ, ਸਿਰਫ ਦਿਖਾਵੇ ਲਈ ਅਸੀਂ ਕਾਰਵਾਈਆਂ ਕਰ ਰਹੇ ਹਾਂ? ਇਹ ਸਮਝ ਤੋਂ ਪਰੇ ਹੈ। ਇਸ ਤੋਂ ਬਾਅਦ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਉਂਦੇ ਹਾਂ। ਜੋ ਹਲਕੇ ਦੇ ਐਮਐਲਏ ਨੇ, ਹਲਕੇ ਦੇ ਐਮਐਲਏ ਗਨੀਵ ਕੌਰ ਮਜੀਠੀਆ, ਉਹਨਾਂ ਨੂੰ ਪਤਾ ਲੱਗਿਆ ਜਦੋਂ ਪੀੜਤਾਂ ਦੇ ਘਰ ਪਹੁੰਚੇ ਤੇ ਪੀੜਤਾਂ ਦੇ ਨਾਲ ਦੁੱਖ ਸਾਂਝਾ ਕੀਤਾ ਤੇ ਲੋਕਾਂ ਦੇ ਨਾਲ ਮੁਲਾਕਾਤ ਕੀਤੀ ਤੇ ਲੋਕਾਂ ਨੂੰ ਭਰੋਸਾ ਵੀ ਦਿਵਾਇਆ ਕਿ ਜੋ ਇਹ ਮਾਫੀਆ ਹੈ, ਜ਼ਹਿਰੀਲੀ ਸ਼ਰਾਬ ਦਾ ਜੋ ਮਾਫੀਆ ਹੈ, ਜੋ ਇਸ ਦੇ ਵਿੱਚ ਲੋਕ ਲੱਗੇ ਹੋਏ ਸੀ, ਜਿਨ੍ਹਾਂ ਨੇ ਇੱਕ ਗੈਰ ਕਾਨੂੰਨੀ ਕਾਰੋਬਾਰ ਚਲਾਇਆ ਹੋਇਆ ਸੀ, ਉਹਨਾਂ ਦੇ ਖਿਲਾਫ ਕਾਰਵਾਈ ਜ਼ਰੂਰ ਹੋਏਗੀ। ਹਾਲਾਂਕਿ 10 ਗ੍ਰਿਫਤਾਰੀਆਂ ਵੀ ਹੋ ਚੁੱਕੀਆਂ ਨੇ, ਹੋਰ ਗ੍ਰਿਫਤਾਰੀਆਂ ਦੇ ਲਈ ਪੁਲਿਸ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਆਪਣਾ ਆਪਰੇਸ਼ਨ ਚਲਾ ਰਹੀ ਹੈ ਕਿ ਇਹ ਤਾਰ ਜਿਹੜੇ ਨੇ ਸਿਰਫ ਮਜੀਠੇ, ਅੰਮ੍ਰਿਤਸਰ ਜਾਂ ਮਾਝੇ ਦੇ ਵਿੱਚ ਨਹੀਂ ਨੇ, ਸਗੋਂ ਇਸ ਤੋਂ ਬਾਹਰ ਵੀ ਇਸ ਦੇ ਤਾਰ ਜੁੜੇ ਹੋਏ ਨੇ। ਤਾਂ ਗਨੀਵ ਕੌਰ ਮਜੀਠੀਆ ਜੋ ਕਿ ਉੱਥੇ ਦੇ ਐਮਐਲਏ ਨੇ, ਲੋਕਾਂ ਦੇ ਵਿੱਚ ਪਹੁੰਚੇ ਹੋਏ ਸੀ, ਲੋਕਾਂ ਦੇ ਨਾਲ ਉਹਨਾਂ ਨੇ ਵੀ ਦੁੱਖ ਸਾਂਝਾ ਕੀਤਾ। ਇਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਵੀ ਸਾਹਮਣੇ ਆਏ, ਜਿਨ੍ਹਾਂ ਨੇ ਆਪਣੇ ਹੀ ਅੰਦਾਜ਼ ਦੇ ਵਿੱਚ ਮਾਨ ਸਰਕਾਰ ਨੂੰ ਘੇਰਿਆ ਤੇ ਮਾਨ ਸਰਕਾਰ ਦੀ ਜਿਹੜੀ ਨਾਕਾਮੀ ਹੈ ਉਸ ਨੂੰ ਉਜਾਗਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਪੀੜਤ ਨੇ, ਹਾਲਾਂਕਿ ਉਹਨਾਂ ਦੀ ਮੰਗ ਇਹ ਸੀ ਕਿ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦੇ ਤੌਰ ਤੇ 25-25 ਲੱਖ ਰੁਪਏ ਸਰਕਾਰ ਦੇਵੇ, ਉਸ ਤੋਂ ਇਲਾਵਾ ਜੋ ਕਾਨੂੰਨੀ ਬਣਦੀ ਕਾਰਵਾਈ ਹੈ ਉਹ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਉਹ ਗੱਲ ਵੱਖ ਹੈ, ਅਸੀਂ ਅੱਗੇ ਤੁਹਾਨੂੰ ਸੁਣਾਵਾਂਗੇ ਕਿ ਸੀਐਮ ਭਗਵੰਤ ਮਾਨ ਉੱਥੇ ਪਹੁੰਚੇ ਤਾਂ ਉਹਨਾਂ ਨੇ ਕਿਸ ਤਰ੍ਹਾਂ ਦਾ ਐਲਾਨ ਕੀਤਾ, ਉਸ ਤੇ ਆਵਾਂਗੇ। ਪਰ ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਹੋਰਾਂ ਦਾ ਜੋ ਬਿਆਨ ਹੈ ਉਹ ਸੁਣਾ ਦਈਏ।
16 ਦੀ ਪੁਸ਼ਟੀ ਹੋ ਗਈ ਹੈ, ਜਿਹੜੇ 4-5 ਨੇ ਬਹੁਤ ਸੀਰੀਅਸ ਨੇ, ਇਸ ਲਈ ਇਹ ਆંકੜਾ ਵੱਧ ਵੀ ਸਕਦਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇਸ ਗੱਲ ਨੂੰ ਦਬਾਇਆ ਗਿਆ ਕੱਲ ਦਾ ਸਾਰਾ ਦਿਨ। ਮੇਰੇ ਕੋਲ ਕੱਲ ਇਹ ਖਬਰ ਆਈ ਸੀ ਕਿ ਇਹ ਡੈਥਾਂ ਹੋਈਆਂ। ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ, ਸੰਸਕਾਰ ਕਰਾ ਤੇ ਪੋਸਟਮਾਰਟਮ ਕਰਾਇਆ ਨਹੀਂ। ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਸੀ, ਕਿਉਂਕਿ ਇਹ ਇਲਾਜ ਲਈ ਕਿੱਥੇ ਗਏ? ਹਸਪਤਾਲਾਂ 'ਚ ਗਏ। ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ, ਉਹ ਤਾਂ ਆ ਗਿਆ ਕਿਉਂਕਿ ਆંકੜਾ ਵੱਧ ਰਿਹਾ ਸੀ, ਤਾਂ ਘਬਰਾ ਗਏ। ਕਿਉਂਕਿ MRP ਤੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ, ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ, ਜਿਹੜੇ ਇਹਨਾਂ ਦੇ aam aadmi party ਨਾਲ ਰਲੇ ਆ, ਉਹਨਾਂ ਦੇ ਪਾਰਟਨਰ ਨੇ, ਸਾਰਾ ਹੀ ਪਰਦਾ ਫਾਸ਼ ਹੋਊਗਾ, ਲੋਕ ਆਪ ਦੱਸਣਗੇ। ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ, ਫਿਰ ਉਹ ਦੂਜੀ ਸ਼ਰਾਬ ਵੱਲ ਹੋ ਗਏ ਤੇ ਅੱਜ ਨੁਕਸਾਨ ਹੋ ਗਿਆ। ਛੋਟੇ ਮੋਟੇ ਬੰਦਿਆਂ ਕਰਿੰਦਿਆਂ ਤੇ ਫੜ ਕੇ ਅੱਜ ਕਾਰਵਾਈ ਕਰਤੀ ਹੈ।
ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਸਰਕਾਰ ਨੂੰ, ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ। ਔਰ ਪੁਲਿਸ ਦਾ ਟੋਟਲ ਫੇਲੀਅਰ ਹੈ, ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸ਼ੀਅਲਸ, ETC, DGP ਔਰ ਇੱਥੋਂ ਦੇ ਆਲਾ ਅਫਸਰਾਂ ਤੇ ਕਾਰਵਾਈ ਹੋਣੀ ਚਾਹੀਦੀ।
ਤਾਂ ਬਿਕਰਮ ਸਿੰਘ ਮਜੀਠੀਆ ਨੂੰ ਤੁਸੀਂ ਸੁਣ ਰਹੇ ਸੀ, ਜੋ ਕਿ ਆਪਣੇ ਅੰਦਾਜ਼ ਦੇ ਵਿੱਚ ਸੀਐਮ ਮਾਨ ਨੂੰ ਘੇਰਦੇ ਨਜ਼ਰ ਆਏ ਨੇ। ਪਰ ਇਸ ਤੋਂ ਬਾਅਦ ਜਿਸ ਗੱਲ ਦੀ ਉਡੀਕ ਸੀ ਉਸ ਪੂਰੇ ਇਲਾਕੇ ਨੂੰ, ਸੀਐਮ ਭਗਵੰਤ ਮਾਨ ਉਸ ਇਲਾਕੇ ਦੇ ਵਿੱਚ ਪਹੁੰਚੇ, ਅਧਿਕਾਰੀਆਂ ਨਾਲ ਮੀਟਿੰਗ ਕੀਤੀ, ਬਹੁਤ ਸਾਰੇ ਲੋਕਾਂ ਨਾਲ ਮੀਟਿੰਗ ਕੀਤੀ ਤੇ ਜਾਇਜ਼ਾ ਲਿਆ, ਜੋ ਹਾਲਾਤ ਨੇ ਉਸ ਦਾ ਜਾਇਜ਼ਾ ਲਿਆ ਤੇ ਉਸ ਤੋਂ ਬਾਅਦ ਕੈਮਰੇ ਸਾਹਮਣੇ ਆਏ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਹੈ, ਜਦੋਂ ਅਸੀਂ ਤੁਹਾਨੂੰ ਉਹਨਾਂ ਦੀ ਜੋ ਬਿਆਨ ਸੁਣਾਵਾਂਗੇ, ਉਹ ਬਿਆਨ ਬੜਾ ਹੈਰਾਨ ਕਰਨ ਵਾਲਾ ਹੈ, ਕਿਉਂਕਿ ਉਹਨਾਂ ਦਾ ਬਿਆਨ ਤੇ ਉਹਨਾਂ ਦੀ ਬਾਡੀ ਲੈਂਗੁਏਜ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ। ਸੀਐਮ ਭਗਵੰਤ ਮਾਨ ਉੱਥੇ ਜਾ ਕੇ ਕੁਝ ਇਸ ਤਰ੍ਹਾਂ ਗੱਲ ਕਰ ਰਹੇ ਸੀ ਜਿਵੇਂ ਕਿ ਕੋਈ ਆਪੋਜੀਸ਼ਨ ਦਾ ਲੀਡਰ ਆਇਆ ਹੋਵੇ ਤੇ ਜੋ ਇਹ ਕਹਿ ਰਿਹਾ ਹੋਵੇ ਕਿ ਸਾਰੇ ਮਿਲੇ ਹੋਏ ਨੇ, ਸਾਰਿਆਂ ਨੂੰ ਅਸੀਂ ਟੰਗ ਦੇਵਾਂਗੇ, ਸਾਰਿਆਂ ਦੇ ਖਿਲਾਫ ਕਾਰਵਾਈ ਕਰ ਦੇਵਾਂਗੇ ਤੇ ਜਿਹੜੇ ਜਿਹੜੇ ਮਾਫੀਆ ਨੇ ਸਭ ਨੂੰ ਅਸੀਂ ਫੜਾਂਗੇ, ਇੰਟਰਸਟੇਟ ਕਿਉਂ ਨਾ ਹੋਵੇ। ਯਾਨੀ ਕਿ ਉਹ ਇਸ ਤਰ੍ਹਾਂ ਕਹਿ ਰਹੇ ਸੀ ਜਿਵੇਂ ਕਿ ਉਹਨਾਂ ਦੀ ਸਰਕਾਰ ਦੇ ਵਿੱਚ ਕੋਈ ਹੋਰ ਚਲਾ ਰਿਹਾ ਮਾਫੀਆ ਤੇ ਉਹ ਉਸ ਦੇ ਖਿਲਾਫ ਲੜ ਰਹੇ ਨੇ। ਮਤਲਬ ਤੁਸੀਂ ਸੂਬੇ ਦੇ ਸੀਐਮ ਹੋ, ਤੁਹਾਡੇ ਜੋ ਹੋਰ ਸੀਨੀਅਰ ਅਫਸਰ ਸਾਹਿਬਾਨ ਨੇ ਉਹਨਾਂ ਦਾ ਕੰਮ ਕਿੰਨਾ ਕੁ ਹੈ? ਉਹਨਾਂ ਦਾ ਕੰਮ ਸਿਰਫ ਹੈ ਕਿ ਐਸਐਚਓ ਤੇ ਡੀਐਸਪੀ ਨੂੰ ਤੁਸੀਂ ਸਸਪੈਂਡ ਕਰ ਦਿਓ ਤੇ ਉਸ ਤੋਂ ਬਾਅਦ ਤੁਸੀਂ ਇੱਕ ਉਹ ਵੱਡੇ ਵੱਡੇ ਆ ਕੇ ਦਾਅਵੇ ਕਰੋ ਕਿ ਦੇਖੋ ਜੀ, ਅਸੀਂ ਤਾਂ ਜਿਹੜੇ ਲੋਕ ਮਰੇ ਨੇ ਅਸੀਂ ਉਹਨਾਂ ਦੇ ਨਾਲ ਆ, ਉਹਨਾਂ ਦੇ ਪਰਿਵਾਰਾਂ ਦੇ ਨਾਲ ਆ, ਇਸ ਕਰਕੇ ਅਸੀਂ ਤਾਂ ਆਪਣੀ ਸਾਰੀ ਜ਼ਿੰਮੇਵਾਰੀ ਨਿਭਾ ਦਿੱਤੀ। ਪਰ ਜ਼ਿੰਮੇਵਾਰੀ ਸ਼ੁਰੂ ਉੱਥੋਂ ਹੁੰਦੀ ਸੀ ਜਦੋਂ ਇਹ ਸ਼ਰਾਬ ਵਿਕਦੀ ਹੀ ਨਾ, ਇਹ ਸ਼ਰਾਬ ਬਣਾਉਣ ਵਾਲੇ ਪਹਿਲਾਂ ਹੀ ਕਾਨੂੰਨ ਦੇ ਹੱਥ ਆ ਜਾਂਦੇ ਤਾਂ ਕਿ ਇਹਨਾਂ ਪਰਿਵਾਰਾਂ ਦੀ ਜੋ ਕਮਾਉਣ ਵਾਲੇ ਸੀ, ਰੋਜ਼ੀ ਰੋਟੀ ਕਮਾਉਣ ਵਾਲੇ ਸੀ, ਉਹ ਇਸ ਦੁਨੀਆ ਤੋਂ ਨਾ ਜਾਂਦੇ। ਸਾਨੂੰ ਖਦਸ਼ਾ ਇਹ ਹੈ ਕਿ ਇਹ ਮੌਤਾਂ ਦੀ ਗਿਣਤੀ 17 ਤੋਂ ਵੱਧ ਵੀ ਵਧੇਗੀ, ਕਿਉਂਕਿ ਇਹ ਸ਼ਰਾਬ, ਜ਼ਹਿਰੀਲੀ ਸ਼ਰਾਬ ਦਾ ਕੈਰੈਕਟਰ ਹੀ ਇਸ ਤਰ੍ਹਾਂ ਦਾ ਹੈ ਕਿ ਹੌਲੀ ਹੌਲੀ ਜਿਹੜੇ ਲੋਕ ਇਸ ਦੇ ਸ਼ਿਕਾਰ ਹੁੰਦੇ ਨੇ ਉਹਨਾਂ ਦੀ ਜਾਨ ਲੈਂਦੀ ਹੈ। ਖੈਰ, ਇਸ ਮੁੱਦੇ ਤੇ ਜਦੋਂ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਸੀਐਮ ਭਗਵੰਤ ਮਾਨ ਹੋਰਾਂ ਤੋਂ, ਤਾਂ ਉਹਨਾਂ ਨੇ ਕਿਸ ਅੰਦਾਜ਼ 'ਚ ਜਵਾਬ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਜੋ ਮੁਆਵਜ਼ਾ ਹੈ ਉਸ ਦੀ ਰਾਸ਼ੀ 10-10 ਲੱਖ ਰੁਪਇਆ ਰੱਖੀ ਤੇ ਮੈਰਿਟ ਦੇ ਆਧਾਰ ਤੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਦੇਣ ਦਾ ਵੀ ਐਲਾਨ ਕਰ ਦਿੱਤਾ। ਸ਼ਾਇਦ ਇਸ ਤੋਂ ਬਾਅਦ ਕੁਝ ਹੋਏਗਾ ਨਹੀਂ, ਕਿਉਂਕਿ ਅਕਸਰ ਸਾਨੂੰ ਪਤਾ ਹੀ ਹੈ ਕਿ ਸਰਕਾਰਾਂ ਇਸ ਤਰ੍ਹਾਂ ਦਾ ਵਾਅਦਾ ਕਰਦੀਆਂ ਨੇ ਤੇ ਮੁੜ ਕੇ ਉਹੀ ਘਟਨਾ ਦੁਹਰਾਈ ਜਾਂਦੀ ਹੈ। ਸੀਐਮ ਭਗਵੰਤ ਮਾਨ ਕੀ ਕਹਿ ਰਹੇ ਨੇ ਉਹ ਸੁਣੋ।
ਹੁਣ ਤੱਕ ਜੋ ਸਾਡੇ ਕੋਲ ਰਿਪੋਰਟ ਹੈ, 17 ਦੇ ਕਰੀਬ ਅਣਹੋਈਆਂ ਮੌਤਾਂ ਹੋਈਆਂ। ਜਿਹੜੇ ਪਿੰਡ 'ਚ ਆਪਾਂ ਗੁਰੂ ਘਰ 'ਚ ਖੜੇ ਆ, ਇਸ ਪਿੰਡ ਦੀਆਂ ਘੱਟੋ ਘੱਟ ਇਸੇ ਪਿੰਡ ਦੀਆਂ 5 ਤੋਂ 6 ਮੌਤਾਂ ਇਸੇ ਪਿੰਡ ਦੀਆਂ ਨੇ, ਭੰਗਾਲੀ ਦੀਆਂ ਨੇ 5, ਹਰੀਏਵਾਲ ਦੀਆਂ ਨੇ, ਤਲਵੰਡੀ ਦੀਆਂ ਨੇ। ਸੋ ਇੱਕ ਮਤਲਬ ਕਤਲ ਹੀ ਨੇ ਅਸਲ 'ਚ, ਮੌਤਾਂ ਨਹੀਂ। ਕਿ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਚੁੱਕੇ ਹਾਂ ਤੇ ਜਿਹੜੇ ਸਪਲਾਈ ਕਰਦੇ ਸੀ ਜਾਂ ਜਿਹੜੇ ਜਿੱਥੋਂ ਤੱਕ ਲੈ ਕੇ ਆਉਂਦੇ ਸੀ, ਚੇਨ ਦਾ ਪਤਾ ਲੱਗੀ ਜਾਂਦਾ ਕੌਣ ਕੌਣ ਕਿਹਨੂੰ ਸਪੋਰਟ ਕਰਦਾ ਸੀ। ਦਿੱਲੀ ਤੱਕ ਵੀ ਤਾਰ ਜੁੜੇ ਨੇ, ਦਿੱਲੀ ਵੀ ਸਾਡੀ ਟੀਮ ਗਈ ਹੋਈ ਹੈ। ਤੇ ਭਾਵੇਂ ਜਿਹੜਾ ਮਰਜ਼ੀ ਹੋਵੇ ਇਹਦੇ ਵਿੱਚ, ਭਾਵੇਂ ਕੋਈ ਪਾਵਰਫੁਲ ਹੋਵੇ, ਭਾਵੇਂ ਪਾਵਰਫੁਲ ਰਿਹਾ ਹੋਵੇ, ਭਾਵੇਂ ਕੋਈ ਜਿੰਨਾ ਮਰਜ਼ੀ ਉਹਦੀ ਸਰਕਾਰੇ ਦੁਆਰੇ ਪਹੁੰਚ ਹੋਵੇ ਜਾਂ ਵਟਐਵਰ, ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਬਹੁਤ ਹੀ ਗਰੀਬ ਘਰਾਂ ਦੇ ਕੱਲੇ ਕੱਲੇ ਕਮਾਊ ਸੀ ਲਗਭਗ, ਛੋਟੇ ਛੋਟੇ ਬੱਚੇ, ਉਹਨਾਂ ਦੀਆਂ ਕਿਸੇ ਦੀ ਮਾਂ, ਕਿਸੇ ਦੀ ਦਾਦੀ, ਕਿਸੇ ਦੀ ਭੈਣ, ਉਹਨਾਂ ਦੇ ਅੱਥਰੂ ਜਿਹੜੇ ਉਹ ਦੇਖੇ ਨਹੀਂ ਜਾ ਰਹੇ। ਪੈਸੇ ਨਾਲ ਕੋਈ ਜਾਨ ਤਾਂ ਨਹੀਂ ਵਾਪਸ ਲੈ ਸਕਦੇ, ਪਰ ਕਿਉਂਕਿ ਉਹ ਪਰਿਵਾਰ ਹੈਂਡ ਟੂ ਮਾਊਥ ਨੇ, ਜਿਹੜੇ ਅੱਜ ਹੀ ਕਮਾਉਂਦੇ ਸੀ, ਅੱਜ ਹੀ ਸ਼ਾਮ ਨੂੰ ਖਾਂਦੇ ਸੀ, ਉਹ ਜੀ ਚਲੇ ਗਏ। 10-10 ਲੱਖ ਰੁਪਈਆ ਜਿੰਨੀਆਂ ਮੌਤਾਂ ਹੋਈਆਂ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ, ਉਹ ਵੀ ਅਸੀਂ ਜਿਹੜਾ ਅਕਾਊਂਟ ਨੰਬਰ ਵਗੈਰਾ ਉਹਨਾਂ ਦੇ ਜਿੰਨੇ ਵੀ ਹੈਗੇ ਨੂੰ ਲੈ ਕੇ ਡੀਸੀ ਸਾਹਿਬ ਨੂੰ ਕਹਿਤਾ, ਕੱਲ ਤੱਕ ਮੇਰੇ ਕੋਲ ਫਾਈਲਾਂ ਆ ਜਾਣਗੀਆਂ ਸਾਰਿਆਂ ਦੀਆਂ। ਕਈਆਂ ਦੇ ਬੱਚੇ ਛੋਟੇ ਐ, ਕਿਉਂਕਿ ਜੇ ਛੋਟੇ ਬੱਚੇ ਆ ਤਾਂ ਪੜ੍ਹਾਉਣ ਤੱਕ ਹੀ 10ਵੀਂ 12ਵੀਂ ਤੱਕ ਪਹੁੰਚਣ ਨੂੰ ਕਾਫੀ ਸਾਲ ਲੱਗ ਜਾਣਗੇ। ਤਾਂ ਅਸੀਂ ਉਹਨਾਂ ਦੇ ਪਰਿਵਾਰ ਚੋਂ ਜਾਂ ਉਹਨਾਂ ਦੇ ਬਲੱਡ ਰਿਲੇਸ਼ਨ ਚੋਂ ਕੋਈ ਬੰਦਾ ਜੇ ਜਾਂ ਕੋਈ ਬੇਟੀ ਜਾਂ ਕੋਈ ਉਹਨਾਂ ਦੀ ਭੈਣ ਜੇ ਉਹ ਨੌਕਰੀ ਕਰਨ ਦੇ ਕਾਬਿਲ ਹੈਗੀ ਹੈ, ਤਾਂ ਅਸੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦਾ ਉਸ ਪਰਿਵਾਰ ਦਾ ਖਰਚਾ ਜਿਹੜਾ ਉਹ ਤੋਂ ਚਲਵਾ ਦਾਂਗੇ।
ਤਾਂ ਤੁਸੀਂ ਸੁਣਿਆ ਸੀਐਮ ਭਗਵੰਤ ਮਾਨ ਹੋਰਾਂ ਨੂੰ, ਜਿਨ੍ਹਾਂ ਨੇ ਕਿ ਆਪਣੀ ਜਿਹੜੀ ਜ਼ਿੰਮੇਵਾਰੀ ਸੀ, ਬਣਦੀ ਜ਼ਿੰਮੇਵਾਰੀ, ਉਹ ਪੂਰਾ ਕਰ ਦਿੱਤਾ ਹੈ, ਕਿਉਂਕਿ ਅਕਸਰ ਉਹੀ ਜ਼ਿੰਮੇਵਾਰੀ ਪੂਰੀ ਕੀਤੀ ਜਾਂਦੀ ਹੈ। ਮੁਆਵਜ਼ਾ, ਨੌਕਰੀ ਤੇ ਜੋ ਮੁਲਜ਼ਮ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ। ਇਹ ਸ਼ਬਦ ਤੁਸੀਂ ਸ਼ਾਇਦ ਆਪਣੀ ਜ਼ਿੰਦਗੀ 'ਚ ਬਹੁਤ ਵਾਰ ਸੁਣੇ ਹੋਣਗੇ, ਇੱਕ ਵਾਰ ਹੋਰ ਸੁਣ ਲਓ ਤੇ ਅਗਲੀ ਵਾਰ ਸੁਣਨ ਦੇ ਲਈ ਤਿਆਰ ਰਹੋ। ਖੈਰ, ਉਸ ਤੋਂ ਬਾਅਦ ਹੁਣ ਸੀਐਮ ਭਗਵੰਤ ਮਾਨ ਜਦੋਂ ਇਹ ਸਭ ਕੁਝ ਬਿਆਨਬਾਜ਼ੀ ਕਰਕੇ ਚਲੇ ਗਏ, ਐਲਾਨ ਕਰਕੇ ਚਲੇ ਗਏ, ਤਾਂ ਜੋ ਆਪੋਜੀਸ਼ਨ ਹੈ ਉਹ ਕਿੱਥੇ ਚੁੱਪ ਰਹਿਣ ਵਾਲੀ ਹੈ। ਹੁਣ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਜੋ ਬੀਜੇਪੀ ਦੇ ਸੀਨੀਅਰ ਆਗੂ ਨੇ ਤਰੁਣ ਚੁੱਗ, ਉਹਨਾਂ ਨੇ ਇਸ ਇਲਾਕੇ ਦੇ ਵਿੱਚ ਹੋਈ ਇੰਨੀ ਵੱਡੀ ਘਟਨਾ ਦੀ ਨਿਖੇਧੀ ਕੀਤੀ ਤੇ ਭਗਵੰਤ ਮਾਨ ਸਰਕਾਰ ਨੂੰ ਆਪਣੇ ਅੰਦਾਜ਼ 'ਚ ਘੇਰਿਆ।
अमृतसर में जहरीली शराब से एक के बाद एक होती मौतें भगवंत मान सरकार की निकम्मी और जनविरोधी नीतियों का सीधा परिणाम है। आपदा ने पंजाब में कानून व्यवस्था को हाशिए पर ला दिया। भगवंत मान जी अब बार बार केजरीवाल के आओ भगत में व्यस्त हैं, जबकि पंजाब की धरती पर जहर घुल रहा है। नशे पर जीरो टॉलरेंस का दावा करने वाली आज शराब माफियों के संरक्षक बने बैठे हैं। ये केवल एक प्रशासनिक नहीं, नैतिक विफलता भी है। aam aadmi party के शासन में ना कोई डर है, ना कोई दंड है। शराब माफिया कानून से ऊपर अपने आप को मानकर काम कर रहा है। मैं केंद्र सरकार से मांग करता हूं कि इस पूरे मामले की सीबीआई जांच होनी चाहिए और नरसंहार के लिए जिम्मेवार सभी अधिकारियों और नेताओं को कटघरे में लाया जाए और कठोर से कठोर सजा दी जाए। भाजपा जनता के साथ खड़ी और इस निकम्मे शासन को बेनकाब करती रही।
ਤੁਸੀਂ ਫਿਰ ਬੀਜੇਪੀ ਆਗੂ ਤਰੁਣ ਚੁੱਘ ਹੋਰਾਂ ਨੂੰ ਤਾਂ ਸੁਣ ਲਿਆ, ਹੁਣ ਕਾਂਗਰਸ ਦੇ ਜੋ ਲੀਡਰ ਨੇ ਉਹਨਾਂ ਨੂੰ ਤਾਂ ਸੁਣਨਾ ਬਣਦਾ ਹੀ ਹੈ। ਸਥਾਨਕ ਜੋ ਐਮਪੀ ਨੇ ਗੁਰਜੀਤ ਸਿੰਘ ਔਜਲਾ, ਹੁਣ ਉਹਨਾਂ ਦੇ ਦਿਲ ਦੇ ਵਿੱਚ ਦਰਦ ਹੋਏਗਾ ਕਿਉਂਕਿ ਉਹਨਾਂ ਦੇ ਇਲਾਕੇ ਦੇ ਵਿੱਚ ਘਟਨਾ ਵਾਪਰੀ ਹੈ, ਤਾਂ ਉਹ ਵੀ ਪਹੁੰਚੇ ਤੇ ਉਹਨਾਂ ਨੇ ਵੀ ਆਪਣਾ ਗੁੱਸਾ ਜ਼ਾਹਿਰ ਕੀਤਾ ਕੁਝ ਇਸ ਅੰਦਾਜ਼ 'ਚ।
बहुत माड़ी majitha के हलके में 15 से ज्यादा मौत होगी, 50 से ज्यादा मतलब आगे होने इंजर्ड है। तो ये प्रशासन का फेलियर है, पुलिस का फेलियर है। पता ही नहीं है कि आपको अल्कोहल बिक रही। एक मेंबर पार्लियामेंट बार बार रो रहा है आपको कि ये अल्कोहल बिकती है जहां अमृतसर के आले दुआले बिक रही है, उसके दलाल इनकी पुलिस की दलाली करते हैं, पॉलिटिकल बंदों की दलाली करते हैं और वो बिकाते हैं सारे, शरेआम बिक रही है, कोई नहीं रोकता। क्या कारण है? शराब की पॉलिसी है, पॉलिसी अच्छी है कि शराब सस्ती बिके। डिपार्टमेंट क्या करता है? डिपार्टमेंट उसके समझौते कराता है, उसमें सेक्रेटरी एक्साइज इन्वॉल्व रहता है, मुख्यमंत्री और एक्साइज मिनिस्टर इन्वॉल्व होता है, उसमें चीफ सेक्रेटरी भी इन्वॉल्व है, होम मिनिस्टर भी इन्वॉल्व है। ये क्यों इन्वॉल्व है? क्योंकि इनको पता नहीं है कि नीचे क्या हो रहा है जमीन के ऊपर, इनकी जिम्मेदारी नहीं है।
ਖੈਰ, ਤੁਸੀਂ ਜੋ ਸੱਤਾ ਪੱਖ ਵਿੱਚ ਬੈਠੇ ਨੇ ਉਹਨਾਂ ਨੂੰ ਸੁਣ ਲਿਆ, ਜੋ ਵਿਰੋਧ 'ਚ ਬੈਠੇ ਨੇ ਉਹਨਾਂ ਨੂੰ ਤੁਸੀਂ ਸੁਣ ਲਿਆ, ਜੋ ਪੀੜਤ ਪਰਿਵਾਰ ਨੇ ਉਹਨਾਂ ਦੀਆਂ ਜੋ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਉਹ ਵੀ ਸੁਣ ਲਈਆਂ। ਪਰ ਇਹ ਤਸਵੀਰ ਬਦਲਣ ਵਾਲੀ ਨਹੀਂ ਹੈ ਕਿਉਂਕਿ ਇਹ ਮੁੜ ਕੇ ਕਿਸੇ ਹੋਰ ਨਵੀਂ ਤਰੀਕ ਦੇ ਨਾਲ, ਇੱਕ ਮੌਤਾਂ ਦੇ ਨਵੇਂ ਅੰਕੜੇ ਦੇ ਨਾਲ ਇਹ ਤਸਵੀਰ ਜ਼ਰੂਰ ਆਏਗੀ, ਕਿਉਂਕਿ ਜੇ ਸੁਧਰਨਾ ਹੁੰਦਾ ਤਾਂ ਸਰਕਾਰਾਂ ਪਹਿਲਾਂ ਸੁਧਰ ਜਾਂਦੀਆਂ। ਇਹ ਰੁਕਣ ਵਾਲਾ ਕੰਮ ਨਹੀਂ ਜੋ ਸਾਨੂੰ ਲੱਗਦਾ ਹੈ। ਪਰ ਜੋ ਕੰਮ ਦੀ ਗੱਲ ਹੈ, ਇੱਕ ਹੋਰ ਤੁਹਾਨੂੰ ਸੁਣਨ ਵਾਲੀ ਹੈ, ਉਹ ਇਸ ਕਰਕੇ ਵੀ ਹੈ ਕਿਉਂਕਿ ਜੋ ਤੁਸੀਂ ਇਹ ਦੇਖ ਰਹੇ ਹੋ ਕਿ ਸ਼ਰਾਬ 'ਚ ਜ਼ਹਿਰ ਕਦੋਂ ਰੁਕੇਗਾ ਕਹਿਰ, ਮੌਤਾਂ ਜਾਰੀ ਨੇ, ਇਹ ਤਾਂ ਫਿਲਹਾਲ ਦੀ ਇਹ ਗੱਲ ਹੈ। ਪਰ ਜੋ ਅਜਿਹਾ ਤਾਂ ਨਹੀਂ ਹੈ ਕਿ ਜੋ ਲੋਕ ਠੇਕਿਆਂ ਤੋਂ ਲੈ ਕੇ ਸ਼ਰਾਬ ਪੀਂਦੇ ਨੇ ਉਹ ਸਾਰੇ ਮਰ ਜਾਂਦੇ ਨੇ ਜਾਂ ਬਿਮਾਰ ਹੋ ਜਾਂਦੇ ਨੇ ਜੇ ਬਹੁਤਾ ਨਾ ਪੀਣ ਤਾਂ। ਪਰ ਜਿਹੜੀ ਜ਼ਹਿਰੀਲੀ ਸ਼ਰਾਬ ਹੈ ਉਸ ਦੇ ਬਾਰੇ ਤੁਹਾਨੂੰ ਸਮਝਣਾ ਲਾਜ਼ਮੀ ਹੈ ਕਿ ਇਹ ਕਦੋਂ ਜਾਨਲੇਵਾ ਹੋ ਜਾਂਦੀ, ਕਿਉਂਕਿ ਜ਼ਹਿਰੀਲੀ ਸ਼ਰਾਬ ਉਹਨਾਂ ਲੋਕਾਂ ਤੱਕ ਹੀ ਪਹੁੰਚਦੀ ਹੈ ਜੋ ਲੋਕ ਘੱਟ ਪੈਸਾ ਖਰਚਦੇ ਨੇ ਤੇ ਨਸ਼ੇ ਦੀ ਤੋੜ ਨੂੰ ਪੂਰੀ ਕਰਨ ਦੇ ਲਈ ਉਹ ਕੁਝ ਵੀ ਜੋ ਵੀ ਪਰੋਸਿਆ ਜਾਂਦਾ, ਜੋ ਵੀ ਵੇਚਿਆ ਜਾਂਦਾ, ਉਹ ਪੀ ਜਾਂਦੇ ਨੇ। ਉਸ ਤੋਂ ਬਾਅਦ ਇਸ ਤਰ੍ਹਾਂ ਦੇ ਹੀ ਮੌਤਾਂ ਦੇ ਅੰਕੜੇ ਆਉਂਦੇ ਨੇ। ਇਸ ਕਰਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕਿ ਜੋ ਜ਼ਹਿਰੀਲੀ ਸ਼ਰਾਬ ਹੈ, ਜੋ ਦੇਸੀ ਸ਼ਰਾਬ ਹੈ ਬੇਸਿਕਲੀ, ਉਹ ਕਦੋਂ ਜ਼ਹਿਰੀਲੀ ਹੋ ਜਾਂਦੀ, ਕਦੋਂ ਜਾਨਲੇਵਾ ਹੋ ਜਾਂਦੀ, ਤਾਂ ਉਸ ਦੇ ਬਾਰੇ ਤੁਹਾਨੂੰ ਇੱਥੇ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਦੋਂ ਜ਼ਹਿਰੀਲੀ ਸ਼ਰਾਬ ਜਾਨਲੇਵਾ ਹੋ ਜਾਂਦੀ ਹੈ। ਦੇਸੀ ਸ਼ਰਾਬ ਜੋ ਹੁੰਦੀ, ਕੱਚੀ ਸ਼ਰਾਬ, ਤੁਹਾਨੂੰ ਪਤਾ ਹੈ ਕਿ ਤਿਆਰ ਕੀਤੀ ਜਾਂਦੀ ਹੈ ਪਿੰਡਾਂ 'ਚ ਜਾਂ ਅਲੱਗ-ਅਲੱਗ ਥਾਵਾਂ ਤੇ ਚੋਰੀ ਛਿਪੇ ਬਣਾਈ ਜਾਂਦੀ ਹੈ। ਤਾਂ ਉਸ ਨੂੰ ਹੋਰ ਵਾਧੂ ਨਸ਼ੀਲੀ ਬਣਾਉਣ ਦੇ ਲਈ, ਸਮਝੋ ਕਿ ਜੋ ਆਮ ਤੌਰ ਤੇ ਪੀਤੀ ਜਾਂਦੀ ਉਹ ਇੰਨੀ ਨਸ਼ੀਲੀ ਨਹੀਂ ਹੁੰਦੀ, ਪਰ ਇਸ 'ਚ ਨਸ਼ਾ ਹੋਰ ਕਰਨ ਲਈ, ਕਿਉਂਕਿ ਜੇ ਕਿਸੇ ਕੋਲ 10, 20, 50 ਰੁਪਏ ਹੋਣ, ਉਸ ਦੇ ਵਿੱਚ ਸ਼ਰਾਬ ਪੀਣੀ ਹੋਵੇ ਤਾਂ ਵਾਧੂ ਨਸ਼ਾ ਵੀ ਚਾਹੀਦਾ ਹੋਏਗਾ, ਤਾਂ ਫਿਰ ਇਸ ਤਰ੍ਹਾਂ ਦੀ ਹੀ ਸ਼ਰਾਬ ਮਿਲੇਗੀ। ਤਾਂ ਵਾਧੂ ਨਸ਼ੀਲੀ ਬਣਾਉਣ ਦੇ ਲਈ ਇਸ ਨੂੰ ਕੱਚੀ ਸ਼ਰਾਬ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਿਲਾਈਆਂ ਜਾਂਦੀਆਂ ਨੇ, ਇਸ ਕਰਕੇ ਇਹ ਅੱਗੇ ਜਾਨਲੇਵਾ ਹੋ ਜਾਂਦੀ ਹੈ। ਅੱਗੇ ਕੀ ਮਿਲਾਇਆ ਜਾਂਦਾ ਹੈ ਇਸ ਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ। ਮਿਲਾਇਆ ਕੀ ਜਾਂਦਾ ਹੈ ਇਸ ਦੇ ਵਿੱਚ? ਇਸ ਦੇ ਵਿੱਚ ਮਿਲਾਇਆ ਜਾਂਦਾ ਹੈ ਗੁੜ, ਜੋ ਤੁਹਾਨੂੰ ਪਿੰਡਾਂ 'ਚ ਰਹਿੰਦੇ ਹੋ ਤੁਹਾਨੂੰ ਪਤਾ ਹੀ ਹੋਏਗਾ, ਸ਼ੀਰਾ ਤੇ ਯੂਰੀਆ, ਇਸ ਤਰ੍ਹਾਂ ਦੇ ਜੋ ਕੈਮੀਕਲ ਨੇ ਇਹ ਮਿਲਾ ਕੇ ਇਹ ਜੋ ਜ਼ਹਿਰੀਲੀ ਸ਼ਰਾਬ ਹੈ ਇਸ ਨੂੰ ਤਿਆਰ ਕੀਤਾ ਜਾਂਦਾ ਹੈ, ਜਿਹ 'ਚ ਨਸ਼ਾ ਜ਼ਿਆਦਾ ਹੋ ਜਾਵੇ। ਇਹ ਸਮਝਣ ਦੀ ਲੋੜ ਹੈ। ਇਸੇ ਕਰਕੇ ਤੁਹਾਡੇ ਸਰੀਰ ਦੇ ਵੱਖ-ਵੱਖ ਅੰਗਾਂ ਦੇ ਉੱਪਰ ਇਸ ਦਾ ਅਸਰ ਪੈਂਦਾ ਹੈ। ਇਹ ਤਿਆਰ ਕਰਨ ਦੀ ਪ੍ਰਕਿਰਿਆ ਕੀ ਅਪਣਾਈ ਜਾਂਦੀ ਹੈ ਜੀ? ਪ੍ਰਕਿਰਿਆ ਇਹ ਹੈ ਕਿ ਜਦੋਂ ਨਸ਼ਾ ਇਸ ਦੇ ਵਿੱਚ ਵਧਾਉਣਾ ਹੁੰਦਾ, ਇਹਦੀ ਡਿਗਰੀ, ਨਸ਼ੇ ਦੀ ਜੋ ਡਿਗਰੀ ਹੈ ਇਹ ਵਧਾਉਣਾ ਹੁੰਦਾ ਹੈ, ਤਾਂ ਇਸ ਦੇ ਲਈ ਆਕਸੀਟੋਸਿਨ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਕਿ ਉਸ ਜ਼ਹਿਰੀਲੀ ਸ਼ਰਾਬ ਨੂੰ ਜੋ ਉਹਦੀ ਡਿਗਰੀ ਹੈ, ਉਹਦੇ ਜੋ ਨਸ਼ਾ ਹੋਣ ਦੀ ਡਿਗਰੀ ਉਸ ਨੂੰ ਵਧਾ ਦਿੰਦੀ ਹੈ। ਇਸੇ ਕਾਰਨ ਲੋਕਾਂ ਦੀ ਮੌਤ ਹੋ ਜਾਂਦੀ ਹੈ। ਮੌਤ ਕਿਉਂ ਹੋ ਜਾਂਦੀ ਹੈ? ਕਿਉਂਕਿ ਉਹ ਤੁਹਾਡੇ ਜੋ ਅੰਗ ਨੇ ਸਰੀਰ ਦੇ, ਉਹਨਾਂ ਨੂੰ ਹੌਲੀ-ਹੌਲੀ ਆਪਣੀ ਜ਼ਦ ਵਿੱਚ ਲੈਂਦੀ ਹੈ। ਅਜਿਹਾ ਨਹੀਂ ਹੈ ਕਿ ਇੱਕ ਗਲਾਸ ਪੀਤਾ, ਦੋ ਗਲਾਸ ਪੀਤੇ, ਉਸ ਵੇਲੇ ਹੀ ਮੌਤ ਹੋ ਗਈ ਬੰਦੇ ਦੀ। ਇਸੇ ਕਰਕੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਕਿ ਜਿਨ੍ਹਾਂ ਨੇ ਇਹ ਜ਼ਹਿਰੀਲੀ ਸ਼ਰਾਬ ਖਰੀਦ ਕੇ ਪੀਤੀ ਹੈ ਜਾਂ ਪਿਆਈ ਗਈ ਹੈ ਉਹਨਾਂ ਨੂੰ, ਉਹ ਅੱਗੇ ਆਉਣ ਤਾਂ ਕਿ ਸਮੇਂ ਸਿਰ ਉਹਨਾਂ ਦਾ ਇਲਾਜ ਕੀਤਾ ਜਾ ਸਕੇ। ਇਸੇ ਕਰਕੇ ਪ੍ਰਸ਼ਾਸਨ ਜੋ ਹੈ ਉਹ ਅਨਾਉਂਸਮੈਂਟਸ ਕਰ ਰਿਹਾ ਹੈ। ਇਹਨਾਂ ਪਦਾਰਥਾਂ ਦੇ ਮਿਲਣ ਮਗਰੋਂ ਜੋ ਬਣਦੀ ਹੈ ਉਸ ਨੂੰ ਕਿਹਾ ਜਾਂਦਾ ਅੰਗਰੇਜ਼ੀ ਭਾਸ਼ਾ ਦੇ ਵਿੱਚ ਜੋ ਰਸਾਇਣ ਦਾ ਨਾਮ ਹੈ ਉਹ ਹੈ ਮਿਥਾਈਲ ਅਲਕੋਹਲ। ਜਦੋਂ ਇਹ ਸਭ ਕੁਝ ਸ਼ੀਰਾ ਹੋ ਗਿਆ, ਯੂਰੀਆ ਹੋ ਗਿਆ, ਇਹ ਸਭ ਕੁਝ ਮਿਕਸ ਕਰਕੇ ਤਾਂ ਇਹ ਬਣਦੀ ਹੈ ਮਿਥਾਈਲ ਅਲਕੋਹਲ, ਜੋ ਸਭ ਤੋਂ ਜ਼ਿਆਦਾ ਤੁਹਾਡੀ ਜਾਨ ਦੇ ਉੱਪਰ ਭਾਰੀ ਪੈਂਦੀ ਹੈ। ਇਸੇ ਕਰਕੇ ਹੀ ਕਿਹਾ ਜਾਂਦਾ ਹੈ ਕਿ ਸਸਤੀ ਸ਼ਰਾਬ ਕਿਸੇ ਵੱਲੋਂ ਵੀ ਵੇਚੀ ਗਈ ਤੋਂ ਦੂਰੀ ਬਣਾਓ, ਨਹੀਂ ਤਾਂ ਇਹ ਤੁਹਾਡੀ ਜਾਨ ਤੇ ਭਾਰੀ ਪੈ ਸਕਦੀ ਹੈ। ਅੱਗੇ ਦੀ ਗੱਲ ਇਹ ਹੈ ਕਿ ਜ਼ਹਿਰੀਲੀ ਸ਼ਰਾਬ ਵਿੱਚ ਮਿਲੀ ਮਿਥਾਈਲ ਸਰੀਰ ਦੇ ਅੰਦਰੂਨੀ ਅੰਗਾਂ ਉੱਤੇ ਅਸਰ ਪਾਉਂਦੀ। ਹੁਣ ਇੱਥੇ ਇਹ ਗੱਲ ਸਮਝਣ ਵਾਲੀ ਹੈ ਕਿ ਜੋ ਮਿਥਾਈਲ ਹੈ ਇਹ ਸਰੀਰ ਦੇ ਤੁਹਾਡੇ ਜਿਹੜੇ ਅੰਦਰੂਨੀ ਅੰਗ ਨੇ, ਅੰਦਰੂਨੀ ਅੰਗ ਕੀ ਹੋ ਗਿਆ? ਕਿਡਨੀ ਹੋ ਗਏ, ਉਸ ਤੋਂ ਇਲਾਵਾ ਤੁਹਾਡਾ ਜਿਗਰ ਹੋ ਗਿਆ, ਬਾਕੀ ਹੋਰ ਇੰਟਰਨਲ ਜੋ ਔਰਗਨ ਨੇ ਤੁਹਾਡੇ ਉਹ ਫੇਲ ਹੋ ਸਕਦੇ ਹੈ ਔਰ ਹੌਲੀ ਹੌਲੀ ਕੁਝ ਘੰਟਿਆਂ ਦੇ ਫਰਕ ਨਾਲ ਵੀ ਫੇਲ ਹੋ ਸਕਦੇ ਹੈ। ਇਸੇ ਕਰਕੇ ਇਹ ਅਸਰ ਪਾਉਂਦੀ ਹੈ। ਇਸੇ ਕਰਕੇ ਕਿਹਾ ਜਾਂਦਾ ਕਿ ਅੱਜ ਸ਼ਾਮ ਸ਼ਰਾਬ ਪੀਤੀ, ਜਿਵੇਂ ਇਹਨਾਂ ਲੋਕਾਂ ਦੇ ਵਿੱਚ ਹੋਇਆ, ਮਜੀਠੇ ਦੇ ਵਿੱਚ ਕੀ ਹੋਇਆ ਕਿ ਲੋਕਾਂ ਨੇ ਕਈ ਘੰਟੇ ਪਹਿਲਾਂ, 15 20 20 ਘੰਟੇ ਪਹਿਲਾਂ ਸ਼ਰਾਬਾਂ ਪੀਤੀਆਂ ਸੀ। ਲੋਕਾਂ ਨੂੰ ਲੱਗਦਾ ਕਿ ਚਲੋ 10 ਘੰਟੇ ਹੋ ਗਏ, ਹੁਣ ਤਾਂ ਸ਼ਰਾਬ ਦਾ ਨਸ਼ਾ ਉਤਰ ਗਿਆ ਹੋਵੇਗਾ, ਪਰ ਅਜਿਹਾ ਨਹੀਂ ਹੈ। ਹੌਲੀ ਹੌਲੀ ਇਹ ਤੁਹਾਨੂੰ ਪਹਿਲਾਂ ਤੁਹਾਨੂੰ ਬੇਹੋਸ਼ ਕਰਦੀ ਹੈ, ਬੁਖਾਰ ਆਏਗਾ, ਚੱਕਰ ਆਉਣ ਲੱਗ ਜਾਣਗੇ, ਉਸ ਤੋਂ ਬਾਅਦ ਆਪਣਾ ਅਸਰ ਦਿਖਾਉਂਦੀ ਹੈ। ਇਸੇ ਕਰਕੇ ਜੋ ਜ਼ਹਿਰੀਲੀ ਸ਼ਰਾਬ ਹੈ ਉਹ ਕਈ ਘੰਟਿਆਂ ਬਾਅਦ ਅਸਰ ਪਾਉਂਦੀ ਹੈ। ਇਸ ਤੋਂ ਬਾਅਦ ਸਭ ਤੋਂ ਵੱਧ ਜ਼ਹਿਰੀਲੀ ਦਾਰੂ ਦਾ ਅੱਖਾਂ ਉੱਤੇ ਅਸਰ ਹੁੰਦਾ ਹੈ। ਬੇਹੱਦ ਜ਼ਰੂਰੀ ਗੱਲ ਇਹ ਹੈ, ਅੱਖਾਂ ਤੁਹਾਡੀਆਂ ਸਭ ਤੋਂ ਪਹਿਲਾਂ। ਤੁਸੀਂ ਸੁਣਿਆ ਹੋਣਾ ਕਿ ਜਦੋਂ ਲੋਕ ਜ਼ਹਿਰੀਲੀ ਸ਼ਰਾਬ ਦੇ ਜ਼ਦ ਵਿੱਚ ਆਉਂਦੇ ਨੇ ਤਾਂ ਉਹਨਾਂ ਦੀ ਸਭ ਤੋਂ ਪਹਿਲੀ ਸ਼ਿਕਾਇਤ ਕੀ ਹੁੰਦੀ ਹੈ? ਤੁਸੀਂ ਪੁਰਾਣੇ ਮਾਮਲੇ 'ਚ ਦੇਖਿਆ ਹੋਵੇਗਾ, ਇਸ ਮਾਮਲੇ 'ਚ ਵੀ ਇਹੀ ਨਿਕਲ ਕੇ ਆਇਆ ਕਿ ਸ਼ਰਾਬ ਪੀਤੀ, ਹੌਲੀ ਹੌਲੀ ਉਲਟੀਆਂ ਲੱਗੀਆਂ, ਸਿਰ ਦਰਦ ਹੋਣ ਲੱਗ ਗਿਆ ਤੇ ਕੀ ਹੋਇਆ ਕਿ ਅੱਖਾਂ ਦੀ ਰੋਸ਼ਨੀ ਘਟਣ ਲੱਗੀ। ਇਹ ਸਭ ਤੋਂ ਅਹਿਮ ਚੀਜ਼ ਹੈ ਕਿ ਜੇਕਰ ਕਿਸੇ ਨੇ ਪੀ ਵੀ ਲਈ ਹੋਵੇ, ਅੱਗੇ ਵੀ ਤੁਹਾਡੀ ਨੌਲੇਜ ਵਾਸਤੇ ਇਹ ਹੈ ਕਿ ਕਿਸੇ ਨੇ ਪੀ ਵੀ ਲਈ ਹੋਵੇ, ਉਹਨੂੰ ਲੱਗੇ ਕਿ ਦਿਖਣ 'ਚ ਸਮੱਸਿਆ ਆ ਰਹੀ ਹੈ, ਧੁੰਦਲਾ ਦਿਖ ਰਿਹਾ ਹੈ, ਤਾਂ ਇਸ ਦਾ ਮਤਲਬ ਹੈ ਕਿ ਜ਼ਹਿਰੀਲੀ ਸ਼ਰਾਬ ਉਸ ਨੂੰ ਅਸਰ ਕਰ ਰਹੀ ਹੈ। ਸਭ ਤੋਂ ਪਹਿਲਾਂ ਇਹ ਤੁਹਾਡੀ ਅੱਖਾਂ ਤੇ ਅਸਰ ਪਾਉਂਦੀ ਹੈ, ਫਿਰ ਕਿਡਨੀਆਂ ਤੇ ਅਸਰ ਪਾਉਂਦੀ ਹੈ, ਉਸ ਤੋਂ ਬਾਅਦ ਬੰਦੇ ਦੀ ਮੌਤ ਹੋਣਾ ਸ਼ੁਰੂ ਹੋ ਜਾਂਦੀ ਹੈ। ਇਸੇ ਕਰਕੇ ਇਸ ਤੋਂ ਬਚਣ ਦੀ ਲੋੜ ਹੈ ਕਿ ਜ਼ਹਿਰੀਲੀ ਸ਼ਰਾਬ ਤੁਹਾਡੇ ਸਭ ਤੋਂ ਨਾਜ਼ੁਕ ਅੰਗ ਅੱਖਾਂ, ਕਿਡਨੀ, ਇਹਨਾਂ ਤੇ ਅਸਰ ਪਾਏਗੀ। ਉਸ ਤੋਂ ਬਾਅਦ ਮਲਟੀ ਆਰਗਨ ਫੇਲੀਅਰ ਹੋਏਗਾ, ਉਸ ਤੋਂ ਬਾਅਦ ਮੌਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੌਲੀ ਹੌਲੀ ਕੀ ਹੋਇਆ, ਹੋਰ ਅੰਗਾਂ ਤੇ ਅਸਰ ਪਾ ਦਿੰਦੀ ਹੈ ਤੇ ਮੌਤ ਹੋਣ ਲੱਗ ਜਾਂਦੀ, ਜੋ ਇਸ ਦੇ ਵਿੱਚ ਹੋ ਰਹੀ ਹੈ।
ਇਸ ਮਾਮਲੇ 'ਚ ਇਹੀ ਹੋਇਆ ਕਿ ਪਹਿਲਾਂ 5-7 ਮੌਤਾਂ ਦੀ ਖਬਰ ਆਈ, ਉਸ ਤੋਂ ਬਾਅਦ 9 ਮੌਤਾਂ, 10 ਮੌਤਾਂ, 14 ਮੌਤਾਂ, 15 ਮੌਤਾਂ, ਉਸ ਤੋਂ ਬਾਅਦ 17 ਮੌਤਾਂ। ਹੁਣ ਤੱਕ ਦਾ ਅੰਕੜਾ, ਇਹ ਅੰਕੜਾ ਵਧੇਗਾ, ਇਸ ਦਾ ਖਦਸ਼ਾ ਹੈ, ਪਰ ਅਸੀਂ ਦੁਆ ਕਰਾਂਗੇ ਇਹ ਅੰਕੜਾ ਹੋਰ ਨਾ ਵਧੇ। ਇਸੇ ਕਰਕੇ ਕਿਹਾ ਗਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਤੁਸੀਂ ਬਚ ਕੇ ਰਹੋ। ਖੈਰ, ਇਹ ਤੁਹਾਨੂੰ ਦੱਸਿਆ ਇਹ ਅਸਰ ਕਿਵੇਂ ਹੋਇਆ, ਪਰ ਇੱਕ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਹੁਣ ਤੋਂ ਜਦੋਂ ਦੀ ਇਹ ਸਰਕਾਰ, ਮਾਨ ਸਰਕਾਰ ਆਈ ਹੈ, ਉਸ ਵੇਲੇ ਕਈ ਘਟਨਾਵਾਂ ਆ ਚੁੱਕੀਆਂ ਨੇ, ਪਰ ਅਸੀਂ ਦੋ ਅੰਕੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਲ 2020 ਤੇ ਸਾਲ 2024, ਜਿੱਥੇ ਜਦੋਂ ਇਹ ਘਟਨਾਵਾਂ ਵਾਪਰੀਆਂ ਜ਼ਹਿਰੀਲੀ ਸ਼ਰਾਬ, ਇਹ majitha ਛੱਡ ਕੇ ਪੂਰੇ ਦੁਨੀਆ ਦੇ ਵਿੱਚ ਇਸ ਖਬਰ ਨੂੰ ਚੁੱਕਿਆ ਗਿਆ, ਇਸ ਖਬਰ ਦੇ ਬਾਰੇ ਚਰਚਾ ਹੋਈ। ਉਸ ਬਾਰੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਕਿ ਆਖਿਰਕਾਰ ਹੋਇਆ ਕੀ ਸੀ ਉਸ ਦੌਰ 'ਚ। ਉਸ ਦੌਰ 'ਚ ਹੋਇਆ ਕਿ ਸਾਲ 2020 ਦੀ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ 24 ਤੋਂ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਤੁਹਾਨੂੰ ਲੈ ਕੇ ਚੱਲਾਂਗੇ ਉਸ ਤੋਂ ਪਿਛਲੇ ਸਾਲਾਂ ਦੇ ਵਿੱਚ। ਇਹ ਪੰਜਾਬ 'ਚ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਦੇ ਮਾਮਲੇ 2024 ਦਾ, ਯਾਨੀ 2025 ਚ ਇੱਕ ਸਾਲ ਪਹਿਲਾਂ ਜਦੋਂ ਘਟਨਾ ਹੋਈ ਸੀ ਤਾਂ ਉਸ ਦੇ ਵਿੱਚ ਕੀ ਸੀ, 21 ਲੋਕਾਂ ਦੀ ਮੌਤ ਹੋਈ ਸੀ। ਕਿੱਥੇ ਹੋਈ ਸੀ? ਸੰਗਰੂਰ ਦੇ ਵਿੱਚ। ਸੰਗਰੂਰ ਕਿਸ ਦਾ ਇਲਾਕਾ ਹੈ? ਸੀਐਮ ਭਗਵੰਤ ਮਾਨ ਦਾ ਇਲਾਕਾ ਹੈ। ਯਾਨੀ ਕਿ 2024 ਹੁਣ ਪਿਛਲੇ ਸਾਲ ਹੀ ਸੀਐਮ ਭਗਵੰਤ ਮਾਨ ਦਾ ਇਲਾਕਾ ਛੂਤਾ ਨਹੀਂ ਰਿਹਾ ਸੀ, ਜ਼ਹਿਰੀਲੀ ਸ਼ਰਾਬ ਕਰਕੇ 21 ਲੋਕਾਂ ਦੀ ਇਸ ਪੂਰੇ ਮਸਲੇ ਦੇ ਵਿੱਚ ਮੌਤ ਹੋ ਗਈ ਸੀ। ਤਾਂ ਇਹ ਬੇਹੱਦ ਮੰਦਭਾਗੀ ਗੱਲ ਹੈ ਕਿ ਸੀਐਮ ਦੇ ਇਲਾਕੇ ਦੇ ਵਿੱਚ ਹੀ ਮੌਤ ਹੋਣਾ। ਉਸ ਤੋਂ ਬਾਅਦ ਗੱਲ ਕਰਦੇ ਹਾਂ ਅਸੀਂ ਸ਼ਰਾਬ ਨਾਲ ਮ੍ਰਿਤਕਾਂ ਦੀ ਗਿਣਤੀ ਦੇ ਵਿੱਚ ਸਭ ਤੋਂ ਜ਼ਿਆਦਾ ਕੌਣ ਸਨ? ਮਜ਼ਦੂਰ ਤਬਕਾ, ਜੋ ਮਜੀਠੇ ਦੇ ਵਿੱਚ ਵੀ ਹੋਇਆ, ਕਿਉਂਕਿ ਦਿਹਾੜੀ ਦੱਪਾ ਕਰਨ ਵਾਲਿਆਂ ਦੇ ਵਿੱਚ ਕੋਲ ਹੁੰਦਾ ਕੀ ਹੈ, 10, 20, 50, 100, 150 ਰੁਪਏ ਹੁੰਦੇ ਨੇ। ਇਸ ਕਰਕੇ ਮਹਿੰਗੀ ਸ਼ਰਾਬ ਉਹ ਖਰੀਦ ਨਹੀਂ ਸਕਦੇ, ਸਸਤੀ ਸ਼ਰਾਬਾਂ ਦੇ ਚੱਕਰ ਵਿੱਚ ਜਾਂਦੇ ਨੇ। ਸਸਤੀ ਸ਼ਰਾਬ ਬਣੇਗੀ ਕਿਵੇਂ? ਜ਼ਹਿਰ ਮਿਲਾ ਕੇ ਹੀ ਬਣੇਗੀ। ਇਸ ਕਰਕੇ ਇਸ ਦੇ ਵਿੱਚ ਮੌਤਾਂ ਦੀ ਗਿਣਤੀ ਵੱਧ ਕੀ ਹੁੰਦੀ ਹੈ? ਜਿਨ੍ਹਾਂ ਕੋਲ ਘੱਟ ਵਸੀਲੇ ਹੁੰਦੇ ਨੇ ਉਹਨਾਂ ਦੀ ਮੌਤ ਜ਼ਿਆਦਾ ਹੁੰਦੀ ਹੈ। ਤੇ ਇਹਨਾਂ ਦੇ ਵਿੱਚ ਕਿੰਨੇ ਲੋਕਾਂ ਦੀ ਗ੍ਰਿਫਤਾਰੀ ਹੋਈ ਸੀ? 10 ਮੁਲਜ਼ਮਾਂ ਦੀ, ਜਿਵੇਂ ਅੱਜ ਦੇ ਵਿੱਚ ਹੋਈ 10 ਮੁਲਜ਼ਮਾਂ ਦੀ ਗ੍ਰਿਫਤਾਰੀ। ਮਤਲਬ ਮੌਤ ਹੋ ਜਾਣੀ ਜ਼ਹਿਰੀਲੀ ਸ਼ਰਾਬ ਕਰਕੇ ਹੋ ਜਾਣੀ, ਗ੍ਰਿਫਤਾਰੀ ਹੋਣੀ, ਇਹ ਆਮ ਹੈ, ਪੈਟਰਨ ਇੱਕੋ ਹੀ ਹੁੰਦਾ ਹੈ, ਸਾਲ ਬਦਲ ਜਾਂਦੇ ਨੇ। ਅੱਗੇ ਆਈਏ ਸਾਲ 2020 ਦੇ ਵਿੱਚ। ਸਾਲ 2020 ਚ ਤਰਥੱਲੀ ਮਚ ਗਈ ਸੀ ਜਦੋਂ 121 ਲੋਕਾਂ ਦੀ ਮੌਤ ਹੋਈ ਸੀ। ਤੁਸੀਂ ਇਮੇਜਿਨ ਕਰੋ 121 ਲੋਕਾਂ ਦੀ ਪੰਜਾਬ 'ਚ ਮੌਤ ਹੋਣਾ, ਉਹ ਵੀ ਜ਼ਹਿਰੀਲੀ ਸ਼ਰਾਬ ਕਰਕੇ। ਕਿੱਥੇ ਕਿੱਥੇ ਹੋਈ ਸੀ? ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਮਤਲਬ ਫੇਰ ਮਾਝੇ ਦੇ ਇਲਾਕੇ। ਇਹਨਾਂ ਇਲਾਕਿਆਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਅਕਸਰ ਬੋਲਬਾਲਾ ਹੈ ਤੇ ਇੱਥੇ ਹੀ ਜ਼ਿਆਦਾਤਰ ਲੋਕਾਂ ਦੀ ਮੌਤ ਹੁੰਦੀ ਹੈ। ਅਜਿਹਾ ਨਹੀਂ ਕਿ ਸਿਰਫ ਇਸੇ ਇਲਾਕੇ 'ਚ ਹੁੰਦੀ, ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚ ਘਟਨਾਵਾਂ ਹੋਈਆਂ, ਪਿੱਛੇ ਅਸੀਂ ਸੰਗਰੂਰ ਦੱਸ ਕੇ ਹਟੇ ਹਾਂ। ਪਰ ਇਹ ਜੋ ਮੰਦਭਾਗੀ ਗੱਲ ਹੈ ਉਹ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਵਿੱਚ ਸਾਲ 2020 ਸੀ। ਉਸ ਵੇਲੇ ਸਰਕਾਰ ਕਿਹਦੀ ਸੀ? ਕਾਂਗਰਸ ਦੀ, ਜੋ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਤੇ ਚੰਨੀ ਜਦੋਂ ਸੀਐਮ ਬਣੇ ਸੀ, ਉਸ ਦੌਰ ਦੀ ਗੱਲ ਹੈ। ਤੁਸੀਂ ਮੌਤਾਂ ਦਾ ਅੰਕੜਾ ਦੇਖ ਲਓ ਕਿ ਉਸ ਸਮੇਂ ਕਿੰਨਾ ਕਿੰਨਾ ਇਲਾਕਿਆਂ ਦੇ ਵਿੱਚ ਮੌਤਾਂ ਜ਼ਿਆਦਾ ਹੋਈਆਂ ਸੀ। ਤਰਨਤਾਰਨ ਸਭ ਤੋਂ ਜ਼ਿਆਦਾ 92 ਮੌਤਾਂ, 15 ਅੰਮ੍ਰਿਤਸਰ, 14 ਗੁਰਦਾਸਪੁਰ। ਸੋਚੋ ਕਿ ਇਹ ਜੋ ਮੌਤਾਂ ਦਾ ਅੰਕੜਾ ਜ਼ਿਆਦਾ ਨਹੀਂ ਹੈ, ਸਿਰਫ 5 ਸਾਲ ਪੁਰਾਣਾ ਹੈ, ਪਰ ਅਸੀਂ ਸਬਕ ਕੀ ਲਿਆ? ਕੁਝ ਵੀ ਨਹੀਂ। ਸਬਕ ਅਸੀਂ ਲੈਂਦੇ ਨਹੀਂ। ਅਸੀਂ ਸਿਰਫ ਔਰ ਸਿਰਫ ਡੇਟ, ਤਰੀਕ ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਅਸੀਂ ਸ਼ਰਾਬ ਪੀਣ ਨਾਲ ਮਰਨ ਵਾਲੇ ਸਾਰੇ ਪਿੰਡ ਦੇ ਲੋਕ ਸੀ, ਯਾਨੀ ਕਿ ਉਹੀ ਤਬਕਾ ਉਹੀ ਹੁੰਦਾ ਹੈ ਜੋ ਜਿਸ ਤਬਕੇ ਕੋਲ ਵਸੀਲੇ ਘੱਟ ਹੁੰਦੇ ਨੇ, ਉਹਨਾਂ ਤਬਕਿਆਂ ਦੇ ਲੋਕ ਹੀ ਜ਼ਿਆਦਾ ਮੌਤ ਦਾ ਸ਼ਿਕਾਰ ਬਣਦੇ ਨੇ ਜ਼ਹਿਰੀਲੀ ਸ਼ਰਾਬ ਕਾਰਨ। ਤਾਂ ਇਸ ਵੀਡੀਓ ਦਾ ਮਕਸਦ ਇਹ ਹੈ ਕਿ ਸਰਕਾਰਾਂ ਨੂੰ ਸਵਾਲ ਪੁੱਛਣਾ ਕਿ ਜਿੰਨੇ ਵੀ ਤੁਸੀਂ ਵਾਅਦੇ ਕਰਦੇ ਹੋ, ਉਹਨਾਂ ਵਾਅਦਿਆਂ ਦਾ ਕੁਝ ਨਹੀਂ ਬਣਦਾ, ਸਿਰਫ ਔਰ ਸਿਰਫ ਮੌਤਾਂ ਦਾ ਅੰਕੜਾ, ਤਰੀਕ ਤੇ ਸਥਾਨ ਬਦਲਦੇ ਨੇ। ਤੇ ਕਿਰਪਾ ਕਰਕੇ ਤੁਸੀਂ ਇਹ ਸਭ ਕੁਝ ਭੁੱਲ ਜਾਓ ਕਿ ਪ੍ਰਸ਼ਾਸਨ ਕੀ ਕਰੇਗਾ, ਸਰਕਾਰ ਕੀ ਕਰੇਗੀ। ਸਿਰਫ ਔਰ ਸਿਰਫ ਆਪਣੇ ਆਪ ਤੱਕ ਸੀਮਤ ਰਹੋ ਤੇ ਇਹ ਦੇਖੋ ਕਿ ਅਸੀਂ ਕੀ ਗਲਤ ਕਰ ਰਹੇ ਹਾਂ, ਕੀ ਸਹੀ ਕਰ ਰਹੇ, ਜੋ ਸਾਡੀ ਜ਼ਿੰਦਗੀ ਲਈ ਜ਼ਰੂਰੀ ਹੈ, ਕਿਉਂਕਿ ਇਹਨਾਂ ਸਰਕਾਰਾਂ ਨੇ ਮੁੜ ਕੇ ਤੁਹਾਡੇ ਘਰਾਂ ਦੇ ਬਾਹਰ ਮੁੜ ਕੇ ਆਉਣਾ ਨਹੀਂ। ਸਿਰਫ ਐਲਾਨ ਕਰਕੇ ਜੋ ਬਣਦਾ ਮੁਆਵਜ਼ਾ ਉਹ ਤਾਂ ਮਿਲ ਹੀ ਜਾਏਗਾ, ਉਸ ਤੋਂ ਬਾਅਦ ਅਗਲੀ ਜੋ ਘਟਨਾ ਉਸ ਦੀ ਉਡੀਕ ਕੀਤੀ ਜਾਣ ਲੱਗੇਗੀ। ਧੰਨਵਾਦ।